Radio India K R P A ਗਿਆਰਾਂ ਸੌ ਦਸ ਏ ਐਮ ਨਾਲ ਜੁੜੇ ਸਮੂਹ ਸਰੋਤਿਆਂ ਦਾ ਪ੍ਰੋਗਰਾਮ ਖੈਰ ਖਬਰ ਦੇ ਵਿੱਚ ਹਾਰਦਿਕ ਸਵਾਗਤ ਹੈ। ਪ੍ਰੋਗਰਾਮ ਨੂੰ ਵਿਸਥਾਰ ਦੇਣ ਦੇ ਲਈ ਐਡਵੋਕੇਟ ਰਣਜੀਤ ਸਿੰਘ ਜੀ ਥਾਂਦੇਵਾਲਾ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਹਨ। ਥਾਂਦੇਵਾਲਾ ਸਾਹਿਬ, ਤੁਹਾਡਾ ਸਵਾਗਤ ਹੈ ਜੀ ਪ੍ਰੋਗਰਾਮ ਖੈਰ ਖਬਰ ਦੇ ਵਿੱਚ।
ਧੰਨ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਸਤਿ ਸ਼੍ਰੀ ਅਕਾਲ, good morning.
Very good morning ਜੀ, ਵੈਰੀ ਗੁੱਡ ਮਾਰਨਿੰਗ। ਸੋ ਥਾਂਦੇਵਾਲਾ ਸਾਹਿਬ, ਕੈਨੇਡੀਅਨ ਸਰੋਕਾਰ ਦੇ ਵਿੱਚ ਅਸੀਂ ਕਿਹੜੇ ਵਿਸ਼ੇ ਤੇ ਗੱਲ ਕਰਨ ਜਾ ਰਹੇ
ਹਾਂ? ਕੁਝ ਰਲਿਆ ਮਿਲਿਆ ਜਿਹਾ ਹੋਊਗਾ ਕੈਨੇਡੀਅਨ ਸਰੋਕਾਰ ਦਾ, ਭਾਵੇਂ ਕਿ ਇਹ ਸਾਰੇ ਹੀ ਅੱਜ ਦਾ ਜਿਹੜਾ ਵਿਸ਼ਾ ਥੋੜਾ ਜਿਹਾ ਵਿਸ਼ਾਲ ਹੈ, ਲੇਕਿਨ ਇਹਨੂੰ ਜੇ ਅਸੀਂ ਕਹੀਏ ਵੀ ਸਿੱਧਾ ਹੀ ਇਹ ਕੈਨੇਡਾ ਨਾਲ ਹੀ ਸਿੱਧਾ ਸੰਬੰਧਿਤ ਹੋਊਗਾ ਤਾਂ ਇਹ ਨਹੀਂ ਹੈ।
ਹੂੰ ਹੂੰ
ਲੇਕਿਨ ਇਹਦਾ ਜਿਹੜਾ ਅਸੀਂ ਇਹ ਕਹਿ ਦਈਏ ਕਿ ਜਿਹੜਾ ਇਹ ਸਮਝੌਤਾ ਹੈ ਤੇ ਕਿਤੇ ਨਾ ਕਿਤੇ ਜੋ ਕੈਨੇਡਾ ਅੱਜ ਕੱਲ ਸੋਚ ਰਿਹਾ ਹੈਗਾ, ਵਿਚਾਰ ਰਿਹਾ, ਇਹ ਜਾ ਕੇ ਉਹਦੇ ਨਾਲ ਹੀ ਰਲਦਾ।
ਹੂੰ ਹੂੰ
ਤਾਂ ਇੱਕ ਦੂਜੇ ਦੇ ਜਿਵੇਂ ਆਪਾਂ ਪੂਰਕ ਕਹਿ ਦਈਏ, ਇੱਕ ਦੂਜੇ ਦੇ ਮੁਲਕਾਂ ਦੇ ਨਾਲ ਜਿਵੇਂ ਜਿਸ ਸੰਬੰਧਾਂ ਦਾ ਅੱਜ ਕੱਲ੍ਹ ਹਾਲਾਤ ਚੱਲ ਰਹੇ ਉਹਨਾਂ ਨਾਲ ਹੀ ਜੁੜਦਾ ਹੈ। ਭਾਰਤ ਅਤੇ ਯੂਰਪੀ ਯੂਨੀਅਨ ਵਿਚਾਲੇ ਇੱਕ ਵਪਾਰਕ ਇਤਿਹਾਸਕ ਸਮਝੌਤਾ ਹੋ ਗਿਆ ਪੰਮ ਸਾਹਿਬ ਜੋ ਕਿ ਅੰਤਰਰਾਸ਼ਟਰੀ ਰਾਜਨੀਤੀ ਤੇ ਆਰਥਿਕਤਾ ਦੇ ਪੱਖ ਤੋਂ ਇੱਕ ਅਹਿਮ ਮੋੜ ਸਾਬਤ ਹੋਣ ਜਾ ਰਿਹਾ।
ਜੀ, ਹੂੰ
ਇਸ ਸਮਝੌਤੇ ਦਾ ਭਾਵੇਂ ਕੈਨੇਡਾ ਨਾਲ ਸਿੱਧਾ ਸਿੱਧੇ ਰੂਪ ਵਿੱਚ ਕੋਈ ਵਾਹ ਵਾਸਤਾ ਨਹੀਂ, ਪਰ ਜਿਵੇਂ ਆਪਣੀ ਇੱਕ ਕਹਾਵਤ ਹੈ ਕਿ ਜਿਹੜਾ ਰੋਗ ਬੱਕਰੀ ਨੂੰ ਉਹੀ ਰੋਗ ਪਠੋਰੇ ਨੂੰ, ਇਸ ਕਹਾਵਤ ਦੇ ਅਨੁਸਾਰ ਚੱਲ ਰਹੇ ਡਰ ਵਾਲੇ ਮਾਹੌਲ ਦੌਰਾਨ ਕੈਨੇਡਾ ਸਮੇਤ ਹੋਰ ਸਰਪੰਚ ਪੀੜਤ ਦੇਸ਼ਾਂ ਦੇ ਲਈ ਇਹ ਸਮਝੌਤਾ ਜ਼ਰੂਰ ਰਾਹ ਦਸੇਰਾ ਬਣੂਗਾ।
ਹੂੰ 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 ਹੂੰ
ਹੁਣ ਸਰਪੰਚ ਪੀੜਤ, ਮੈਨੂੰ ਮਤਲਬ ਮੈਂ ਮੂੰਹ ਬਾਹਲਾ ਨਹੀਂ ਖੋਲਣਾ ਚਾਹੁੰਦਾ, ਸਾਡੇ ਸਰੋਤੇ ਸਮਝਦੇ ਆ ਵੀ ਸਰਪੰਚ ਅਸੀਂ ਕਿਹਨੂੰ ਕਹਿੰਦੇ ਆ।
ਹੂੰ
ਤਾਂ ਇਹ ਸਰਪੰਚ ਪੀੜਤ ਜਿਹੜੇ ਵੀ ਮੁਲਕ ਹੈ ਉਹਨਾਂ ਲਈ ਰਾਹ ਦਸੇਰਾ ਬਣੂਗਾ।
ਹੂੰ
ਹੁਣ ਦੀ ਗੱਲ ਕਰੀਏ ਤਾਂ ਇਸ ਸਮਝੌਤੇ ਦਾ ਸਿੱਧਾ ਅਸਰ ਭਾਵੇਂ ਭਾਰਤ ਅਮਰੀਕਾ ਸੰਬੰਧਾਂ ਤੇ ਪੈਣਾ ਲਾਜ਼ਮੀ ਹੈ।
ਹੂੰ
ਖੇਤੀਬਾੜੀ ਵਸਤਾਂ ਦੀ ਬਾਜ਼ਾਰੀ ਪਹੁੰਚ ਨੂੰ ਲੈ ਕੇ ਚੱਲ ਰਿਹਾ ਇਹ ਵਿਸ਼ਾ ਕਾਫੀ ਸੰਵੇਦਨਸ਼ੀਲ ਹੈ, ਕਿਉਂਕਿ ਇੱਕ ਪਾਸੇ ਭਾਰਤ ਆਪਣੇ ਘਰੇਲੂ ਖੇਤੀ ਆਰਥਿਕਤਾ ਦੀ ਸੁਰੱਖਿਆ ਕਰਨਾ ਚਾਹੁੰਦਾ ਹੈ ਤੇ ਦੂਜੇ ਪਾਸੇ ਵਿਸ਼ਵ ਦੀਆਂ ਦੋ ਵੱਡੀਆਂ ਆਰਥਿਕ ਸ਼ਕਤੀਆਂ ਅਮਰੀਕਾ ਅਤੇ ਯੂਰਪੀ ਯੂਨੀਅਨ ਭਾਰਤ ਦੇ ਇਸ ਵਿਸ਼ਾਲ ਬਾਜ਼ਾਰ ਵਿੱਚੋਂ ਵੱਧ ਤੋਂ ਵੱਧ ਹਿੱਸੇਦਾਰੀ ਲਈ ਆਪਣੀ ਮੁਕਾਬਲੇਬਾਜ਼ੀ ਵਿੱਚ ਅੱਗੇ ਵਧ ਰਹੀਆਂ।
ਹੂੰ ਹੂੰ ਹੂੰ
ਇਸ ਸੰਦਰਭ ਵਿੱਚ ਇਹ ਦੇਖਣਾ ਬਹੁਤ ਦਿਲਚਸਪ ਹੋਵੇਗਾ ਕਿ ਯੂਰਪ ਨਾਲ ਨੇੜਤਾ ਵਧਾਉਣ ਦਾ ਭਾਰਤ ਦਾ ਫੈਸਲਾ ਅਮਰੀਕਾ ਦੇ ਨਾਲ ਪਹਿਲਾਂ ਤੋਂ ਚੱਲ ਰਹੇ ਵਪਾਰਕ ਟਕਰਾਅ ਨੂੰ ਹੋਰ ਤਿੱਖਾ ਕਰੂਗਾ ਜਾਂ ਨਹੀਂ।
ਹੂੰ
ਸੋ ਇਸ ਅਹਿਮ ਵਿਸ਼ੇ ਤੇ ਅੱਜ ਦੀ ਇਸ ਵਿਸ਼ੇਸ਼ ਚਰਚਾ ਨੂੰ ਆਪਾਂ ਅੱਗੇ ਵਧਾਉਂਦੇ ਹਾਂ, ਕਿਉਂਕਿ ਜੋ ਭਾਰਤ ਅੱਜ ਦੀ ਡੇਟ ਵਿੱਚ ਅਮਰੀਕਾ ਦੇ ਕਾਰਨ ਜਿਹੜੀਆਂ ਮਤਲਬ ਸਮੱਸਿਆਵਾਂ ਤੋਂ ਗੁਜ਼ਰ ਰਿਹਾ, ਤਾਂ ਕਿਤੇ ਨਾ ਕਿਤੇ ਕੈਨੇਡਾ ਵੀ ਉਹਨਾਂ ਹੀ ਸਮੱਸਿਆਵਾਂ ਵਿੱਚੋਂ ਗੁਜ਼ਰ ਰਿਹਾ।
ਹੂੰ
ਔਰ ਮੈਂ ਸਮਝਦਾ ਕਿ ਕੈਨੇਡਾ ਭਾਰਤ ਨਾਲੋਂ ਦੋ ਕਦਮ ਅੱਗੇ ਹੈ, ਕਿਉਂਕਿ ਕੈਨੇਡਾ ਨੇ ਤਾਂ ਕਦੇ ਕਿਆਸਰਾਈ ਨਹੀਂ ਕੀਤੀ ਸੀਗੀ ਕਿ ਅਮਰੀਕਾ ਉਹਦੇ ਨਾਲ ਇਸ ਢੰਗ ਦਾ ਵਿਵਹਾਰ।
ਹੂੰ ਹੂੰ
ਲੇਕਿਨ ਭਾਰਤ ਦਾ ਚਲੋ ਆਪਾਂ ਇਹ ਕਹਿ ਦਈਏ ਕਿ ਭਾਰਤ ਨੇ ਦੇ ਸੰਬੰਧ ਹਮੇਸ਼ਾ ਅਮਰੀਕਾ ਦੇ ਨਾਲ ਠੀਕ ਨਹੀਂ ਰਹੇ ਤੇ ਹਮੇਸ਼ਾ ਹੀ ਇੰਨੇ ਨਹੀਂ ਵਿਗੜੇ ਕਿ ਉਹਦੇ ਨਾਲ ਗੱਲ ਨਾ ਚੱਲ ਸਕੇ।
ਹੂੰ ਹੂੰ
ਲੇਕਿਨ ਜਿਹੜਾ ਕੈਨੇਡਾ ਦਾ ਹੈਗਾ, ਆਪਾਂ ਕਹਿ ਦਈਏ ਵੀ ਕੈਨੇਡਾ ਦੀ ਤਾਂ ਇਹੋ ਜਿਹੀ ਕਦੇ ਜਿਹੜੀ ਪਰਿਸਥਿਤੀ ਹੁਣ ਬਣੀ ਹੈ, ਇਹੋ ਜਿਹੀ ਕਦੇ ਆਪਾਂ ਵੇਖੀ ਨਹੀਂ ਅੱਜ ਤੱਕ, ਘੱਟੋ ਘੱਟ ਮੈਂ ਨਹੀਂ।
ਹੂੰ ਜੀ।
ਤਾਂ ਇਸ ਸਾਰੇ ਸੰਦਰਭ ਦੇ ਵਿੱਚ ਤੁਹਾਡੇ ਤੋਂ ਤੁਹਾਡੇ ਜਿਹੜਾ ਗਿਆਨ ਦਾ ਪਟਾਰਾ ਹੈ, ਉਹਦੇ ਵਿੱਚ ਛੋਟੇ ਛੋਟੇ ਸਵਾਲਾਂ ਦਾ ਮੈਂ ਤੁਹਾਡੇ ਕੋਲੋਂ ਜਵਾਬ ਲੈ ਕੇ ਤੇ ਸਾਰੇ ਸਰੋਤਿਆਂ ਨੂੰ ਵੀ ਇਸ ਵਿਸ਼ੇ ਦੇ ਨਾਲ ਜਾਣੂ ਕਰਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ।
ਹੂੰ।
ਮੇਰਾ ਪਹਿਲਾ ਸਵਾਲ ਹੈ ਭੰਮ ਸਾਹਿਬ ਕਿ ਭਾਰਤ ਅਤੇ ਯੂਰਪੀ ਯੂਨੀਅਨ ਦੇ ਵਪਾਰਕ ਇਤਿਹਾਸ ਨੂੰ ਦੇਖਦਿਆਂ ਖੇਤੀਬਾੜੀ ਨੂੰ ਇਸ ਸਮਝੌਤੇ ਤੋਂ ਬਾਹਰ ਰੱਖਣਾ ਕਿੰਨਾ ਕੁ ਵੱਡਾ ਰਣਨੀਤਿਕ ਫੈਸਲਾ ਹੈ ਅਤੇ ਇਸ ਦੇ ਪਿੱਛੇ ਮੁੱਖ ਆਰਥਿਕ ਮਜਬੂਰੀਆਂ ਕੀ ਹੈ?
ਹੂੰ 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 ਜੀ। ਸੋ ਥਾਂਦੇਵਾਲਾ ਸਾਹਿਬ, ਯੂਰਪੀਅਨ ਯੂਨੀਅਨ ਜਿਹੜੀ ਹੈ ਇਹ ਭਾਰਤ ਦਾ ਦੂਜਾ ਸਭ ਤੋਂ ਵੱਡਾ ਵਪਾਰਕ ਹਿੱਸੇਦਾਰ ਹੈ, ਜਿੱਥੇ ਸਾਲਾਨਾ ਵਪਾਰ ਜਿਹੜਾ ਹੈ ਪਹਿਲਾਂ ਹੀ ਇੱਕ ਸੌ ਵੀਹ ਬਿਲੀਅਨ ਯਾਨੀ ਕਿ ਲਗਭਗ ਦਸ ਲੱਖ ਕਰੋੜ ਰੁਪਏ ਨੂੰ ਪਾਰ ਕਰ ਚੁੱਕਾ ਹੈ। ਜੇ ਭਾਰਤ ਤੋਂ ਹੋਣ ਵਾਲੀ ਐਕਸਪੋਰਟ ਦੀ ਗੱਲ ਕਰੀਏ ਤਾਂ ਪਿਛਲੇ ਸਾਲਾਂ ਦੇ ਵਿੱਚ ਪੰਦਰਾਂ ਪ੍ਰਤੀਸ਼ਤ ਤੋਂ ਵੀ ਵੱਧ ਇਸ ਵਿੱਚ ਵਾਧਾ ਜਿਹੜਾ ਉਹ ਦਰਜ ਕੀਤਾ ਗਿਆ ਹੈ। ਹਾਲਾਂਕਿ ਇਹ ਖੇਤੀਬਾੜੀ ਦੁਵੱਲੇ ਵਪਾਰ ਦੇ ਵਿੱਚ ਹਮੇਸ਼ਾ ਜਿਹੜੀ ਹੈ ਉਹ ਇੱਕ ਰੋੜਾ ਬਣੀ ਰਹੀ ਹੈ। ਯੂਰਪ ਦੇ ਸਤਾਈ ਦੇਸ਼ਾਂ ਦੇ ਵਿੱਚੋਂ ਫਰਾਂਸ ਤੇ ਜਰਮਨੀ ਦੇ ਇਹਨਾਂ ਦੋਵਾਂ ਦੇਸ਼ਾਂ ਦੇ ਕਿਸਾਨ ਜਿਹੜੇ ਬਹੁਤ ਪ੍ਰਭਾਵ ਰੱਖਦੇ ਆ ਉੱਥੋਂ ਦੀ ਸੱਤਾ ਦੇ ਵਿੱਚ, ਉੱਥੋਂ ਦੇ ਕਮਿਊਨਿਟੀ ਦੇ ਵਿੱਚ, ਤੇ ਉਹ ਕਿਸੇ ਵੀ ਅਜਿਹੇ ਸਮਝੌਤੇ ਦਾ ਹਮੇਸ਼ਾ ਜਿਹੜਾ ਉਹ ਵਿਰੋਧ ਕਰਦੇ ਰਹਿੰਦੇ ਆ ਜੋ ਸਸਤੀਆਂ ਜਿਹੜੀਆਂ ਇੰਪੋਰਟ ਜਿਹੜੀਆਂ ਦੇਸ਼ ਦੇ ਵਿੱਚ ਆਉਂਦੀਆਂ ਜੋ ਉਸ ਦੀ ਇਜਾਜ਼ਤ ਦਿੰਦਾ ਹੋਵੇ। ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਭਾਰਤ ਦੀ, ਤਾਂ ਭਾਰਤ ਦੇ ਵਿੱਚ ਖੇਤੀਬਾੜੀ ਖੇਤਰ ਦੇ ਜਿਹੜਾ ਉਹਦੀ ਜੀਡੀਪੀ ਦੇ ਵਿੱਚ ਲਗਭਗ ਅਠਾਰਾਂ ਪ੍ਰਤੀਸ਼ਤ ਦਾ ਯੋਗਦਾਨ ਪਾਉਂਦੀ ਹੈ ਖੇਤੀਬਾੜੀ ਸਾਡੀ, ਪਰ ਪੰਤਾਲੀ ਪਰਸੈਂਟ ਤੋਂ ਵੱਧ ਆਬਾਦੀ ਨੂੰ ਇਹ ਰੁਜ਼ਗਾਰ ਵੀ ਦਿੰਦੀ ਹੈ। ਜੇਕਰ ਖੇਤੀਬਾੜੀ ਨੂੰ ਸ਼ਾਮਲ ਕੀਤਾ ਜਾਂਦਾ ਹੈ ਤਾਂ ਡੇਅਰੀ ਸੈਕਟਰ ਦੇ ਵਿੱਚ ਯੂਰਪੀਅਨ ਪਨੀਰ, ਦੁੱਧ ਤੇ ਹੋਰ ਇਹੋ ਜਿਹੇ ਪ੍ਰੋਡਕਟ ਜਿਹੜੇ ਹੈ ਜਿਹੜੇ ਖੇਤੀਬਾੜੀ ਨਾਲ ਜਾਂ ਇਹਦੇ ਨਾਲ ਸੰਬੰਧਿਤ ਹੈ, ਉਹ ਸਾਡੇ ਜਿਹੜੇ ਪਸ਼ੂ ਪਾਲਕ ਹੈ ਜਾਂ ਸਾਡੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਹੈ ਸਾਡੇ ਕਿਸਾਨ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਕਰਦਾ ਜੀ। ਸੋ ਇਸ ਲਈ ਜਿਹੜੀ ਉਰਸੁਲਾ ਵਾਨ ਡੇਰ ਲੇਨ, ਜਿਹੜੀ ਕਿ ਯੂਰਪੀਅਨ ਯੂਨੀਅਨ ਦੀ ਪ੍ਰੈਜ਼ੀਡੈਂਟ ਹੈ, ਉਹਦਾ ਇਹ ਕਦਮ ਨੂੰ ਇੱਕ ਬਹੁਤ ਹੀ ਸਮਝਦਾਰੀ ਵਾਲਾ ਮੰਨਿਆ ਜਾ ਸਕਦਾ ਹੈ, ਜਿਨ੍ਹਾਂ ਇਸ ਖੇਤਰ ਦੇ ਵਿੱਚ ਇਸ ਜਿਹੜੇ ਖੇਤੀਬਾੜੀ ਨੂੰ ਕੋਈ ਅੜਿੱਕਾ ਨਹੀਂ ਬਣਨ ਦਿੱਤਾ। ਸੋ ਤਾਂ ਜੋ ਇਸ ਦੇ ਨਾਲ ਜਿਹੜਾ ਅੱਸੀ ਪਰਸੈਂਟ ਵਪਾਰਕ ਖੇਤਰਾਂ ਜਿਵੇਂ ਕਿ ਟੈਕਸਟਾਈਲ, ਰਸਾਇਣ ਅਤੇ ਮਸ਼ੀਨਰੀ, ਇਹਦੇ ਵਿੱਚ ਜਿਹੜਾ ਉਹ ਖੇਤੀਬਾੜੀ ਹੁਣ ਕੋਈ ਅੜਿੱਕਾ ਨਹੀਂ ਬਣੀ ਔਰ ਇਹ ਵਪਾਰ ਐਡਾ ਵੱਡਾ ਪੱਧਰ ਤੇ ਵਪਾਰ ਜਿਹੜਾ ਉਹਦੇ ਸਮਝੌਤਾ ਇਸ ਸਿਰੇ ਲੱਗਣ ਦੇ ਵਿੱਚ ਇਹ ਕਾਮਯਾਬ ਹੋਏ। ਸੋ ਇਹ ਫੈਸਲਾ ਜਿਹੜਾ ਇਹ ਦਰਸਾਉਂਦਾ ਹੈ ਕਿ ਦੋਵੇਂ ਧਿਰਾਂ ਹੁਣ ਆਦਰਸ਼ਵਾਦ ਦੀ ਬਜਾਏ ਵਿਹਾਰਕਤਾ, ਯਾਨੀ ਕਿ ਲੋੜ ਦੇ ਅਨੁਸਾਰ, ਯਾਨੀ ਕਿ ਸਮੇਂ ਦੇ ਲਿਹਾਜ਼ ਨਾਲ ਕਹਿ ਲਈਏ ਅਸੀਂ ਆਪਣੇ ਆਪ ਨੂੰ ਇਹਨਾਂ ਨੇ ਢਾਲ ਲਿਆ ਜਾਂ ਇਹ ਸੋਝੀ ਆ ਗਈ ਹੈ, ਸਿਆਣੇ ਹੋ ਗਏ ਹੈ। ਸੋ ਇਸ ਸਮਝੌਤੇ ਦਾ ਭਵਿੱਖ ਵਿੱਚ ਹੁਣ ਕਿਹੋ ਜਿਹਾ ਅਸਰ ਪੈਣਾ ਉਹਦੇ ਬਾਰੇ ਅਸੀਂ ਅੱਗੇ ਗੱਲਬਾਤ ਕਰਾਂਗੇ। ਜੀ ਜੀ
ਜੀ ਜੀ ਪੰਪ ਸਾਹਿਬ, ਮੇਰਾ ਜਿਹੜਾ ਅਗਲਾ ਸਵਾਲ ਹੈ ਵੀ ਜੇਕਰ ਖੇਤੀਬਾੜੀ ਨੂੰ ਸ਼ਾਮਲ ਨਹੀਂ ਹੈ ਇਸ ਵਿੱਚ, ਤਾਂ ਫਿਰ ਇਸ ਸਮਝੌਤੇ ਦਾ ਸਰਵਿਸ ਸੈਕਟਰ ਜਿਹੜਾ ਹੈਗਾ ਅਤੇ ਡਿਜੀਟਲ ਟ੍ਰੇਡ ਤੇ ਕੀ ਪ੍ਰਭਾਵ ਪਵੇਗਾ?
ਹੂੰ ਹੂੰ ਹਾਂ ਹਾਂ
ਇਸ ਨਾਲ ਭਾਰਤ ਦੇ I T ਮਾਹਰਾਂ ਨੂੰ ਕਿਵੇਂ ਫਾਇਦਾ ਹੋਵੇਗਾ?
ਜੀ। ਸੋ ਇਸ ਵਿਸ਼ੇ ਤੇ ਜਿਹੜੀ ਚਰਚਾ ਕਰਦੇ ਸਮੇਂ ਸਾਨੂੰ ਭਾਰਤ ਦੀ ਜਿਹੜੀ ਨੌਲੇਜ ਆਰਥਿਕਤਾ ਹੈ, ਕਿਉਂਕਿ ਭਾਰਤ ਆਬਾਦੀ ਦੇ ਲਿਹਾਜ਼ ਨਾਲ ਬਹੁਤ ਵੱਡਾ ਦੇਸ਼ ਹੈ ਔਰ ਇੱਥੇ ਜਿਹੜਾ ਨੌਲੇਜ ਵੀ ਜਿਹੜੀ ਹੈ ਉਹਦੀ ਵੀ ਕੋਈ ਘਾਟ ਨਹੀਂ ਗੀ। ਸੋ ਸਾਡੀ ਇਹ ਵੀ ਆਰਥਿਕਤਾ ਦਾ ਇੱਕ ਵੱਡਾ ਹਿੱਸਾ ਹੈ। ਔਰ ਜਦੋਂ ਕਿ ਚੀਨ ਜਿਹੜਾ ਆਬਾਦੀ ਦੇ ਲਿਹਾਜ਼ ਨਾਲ ਸਭ ਤੋਂ ਵੱਡਾ ਜਿਹੜਾ ਦੇਸ਼ ਹੋਇਆ ਕਰਦਾ ਸੀ, ਉੱਥੇ ਹੁਣ ਆਬਾਦੀ ਘਟੀ ਹੈ, ਅਸੀਂ ਨੰਬਰ ਇੱਕ ਤੇ ਚਲੇ ਗਏ ਹਾਂ। ਔਰ ਸਾਨੂੰ ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਸਾਡੇ ਕੋਲੇ ਜਿਹੜੀ ਹੈ ਨੌਜਵਾਨ ਵਸੋਂ ਜਿਹੜੀ ਹੈ ਉਹ ਜ਼ਿਆਦਾ ਹੈ। ਔਰ ਜਿਹੜੀ ਚੀਨ ਦੀ ਗੱਲ ਕਰ ਲਈਏ ਤੇ ਚੀਨ ਦੇ ਵਿੱਚ ਜਿਹੜੀ ਆਬਾਦੀ ਹੈ ਉਹ ਜ਼ਿਆਦਾਤਰ ਬੁੱਢੀ ਹੋ ਰਹੀ ਹੈ।
ਜੀ
ਸੋ ਇਸ ਕਰਕੇ ਚੀਨ ਨੂੰ ਇਸ ਗੱਲ ਦਾ ਘਾਟਾ ਪੈ ਰਿਹਾ, ਕਿਉਂਕਿ ਅੱਗੇ ਚੀਨ ਇਸੇ ਕਰਕੇ ਬਾਜ਼ਾਰ ਦੇ ਵਿੱਚ ਆਇਆ ਸੀ, ਉੱਥੇ ਲੇਬਰ ਬਹੁਤ ਸੀਗੀ।
ਜੀ
ਹੁਣ ਲੇਬਰ ਜਿਵੇਂ ਜਿਵੇਂ ਬੁੱਢੀ ਹੁੰਦੀ ਹੈ ਤਾਂ ਨੈਚੁਰਲੀ ਉਹਦਾ ਜਿਹੜਾ ਅਸਰ ਜਿਹੜਾ ਉਹ ਮਾਰਕੀਟ ਦੇ ਵਿੱਚ ਘੱਟ ਘਟਣਾ ਸ਼ੁਰੂ ਹੋ ਗਿਆ। ਸੋ ਭਾਰਤ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ I T ਨਿਰਯਾਤਕ ਤੇ ਯੂਰਪ ਨੂੰ ਆਪਣੀ ਡਿਜੀਟਲ ਟਰਾਂਸਫੋਰਮੇਸ਼ਨ ਜਿਹੜੀ ਹੈ ਉਹਦੇ ਲੱਖਾਂ ਮਾਹਰ ਕਾਮੇ ਜਿਹੜੇ ਦੇ ਸਕਦਾ ਹੈ ਔਰ ਇਹਨਾਂ ਨੂੰ ਲੋੜ ਵੀ ਹੈਗੀ ਹੈ। ਜੇ ਇਸ ਸਮਝੌਤੇ ਦੇ ਨਾਲ ਮੋਡ ਚਾਰ ਦੇ ਤਹਿਤ ਪੇਸ਼ੇਵਰਾਂ ਦੀ ਜਿਹੜੀ ਆਵਾਜਾਈ ਹੈ ਉਹਨੂੰ ਅਸੀਂ ਸੌਖਾ ਮੰਨ ਲਈਏ ਵੀ ਇਹਦੇ ਨਾਲ ਉਹਨੇ ਬਹੁਤ ਸਮਝੌਤੇ ਨਾਲ ਸੌਖਾ ਹੋ ਜਾਣਾ, ਇੱਕ ਦੂਜੇ ਦੇ ਦੇਸ਼ਾਂ ਦੇ ਵਿੱਚ ਜਿਹੜੇ ਇਹ ਮਾਹਰ ਹੈ ਉਹ ਆ ਜਾ ਸਕਣਗੇ ਆਪਣੀ ਲੋੜ ਦੇ ਅਨੁਸਾਰ, ਆਪਣੀ ਸਮਝ ਦੇ ਅਨੁਸਾਰ ਜੋ ਵੀ ਉਹ ਚਾਹੁੰਦੇ ਹੈ। ਸੋ ਮੌਜੂਦਾ ਅੰਕੜਿਆਂ ਦੇ ਅਨੁਸਾਰ ਭਾਰਤ ਜਿਹੜਾ ਹੈ ਉਹ ਹਰ ਸਾਲ ਲਗਭਗ ਦੋ ਸੌ ਬਿਲੀਅਨ ਤੋਂ ਵੱਧ ਦੀਆਂ ਸੇਵਾਵਾਂ ਜਿਹੜੀਆਂ ਉਹ ਐਕਸਪੋਰਟ ਕਰਦਾ ਹੈ, ਜਿਸ ਵਿੱਚ ਯੂਰਪ ਦਾ ਜਿਹੜਾ ਹਿੱਸਾ ਉਹ ਤੇਜ਼ੀ ਨਾਲ ਵੱਧ ਰਿਹਾ ਹੈ। ਖੇਤੀਬਾੜੀ ਨੂੰ ਬਾਹਰ ਰੱਖਣ ਨਾਲ ਹੁਣ ਜਿਹੜਾ ਗੱਲਬਾਤ ਦਾ ਜਿਹੜਾ ਸੈਂਟਰ ਹੈ ਉਹ ਡਾਟਾ ਪ੍ਰੋਟੈਕਸ਼ਨ ਅਤੇ ਡਿਜੀਟਲ ਮਾਰਕੀਟ ਐਕਸੈਸ ਦੇ ਉੱਤੇ ਹੋਊਗਾ। ਸੋ ਭਾਰਤੀ ਇੰਜੀਨੀਅਰਾਂ, ਡਾਕਟਰਾਂ, ਡਾਟਾ ਵਿਗਿਆਨੀਆਂ ਦੇ ਲਈ ਇਹ ਯੂਰਪ ਦੇ ਵਿੱਚ ਕੰਮ ਕਰਨਾ, ਹੁਣ ਵੀਜ਼ਾ ਪ੍ਰਾਪਤ ਕਰਨਾ ਜਿਹੜਾ ਉਹ ਬਹੁਤ ਆਸਾਨ ਹੋ ਜਾਣਾ। ਇਸ ਤੋਂ ਇਲਾਵਾ ਜਿਹੜਾ ਗੱਲ ਕਰੀਏ ਯੂਰਪੀਅਨ ਕੰਪਨੀਆਂ ਜਿਹੜੀਆਂ ਉਹ ਭਾਰਤ ਦੇ ਵਿੱਚ ਆਪਣੇ ਜਿਹੜੇ ਗਲੋਬਲ ਕਪੈਸਿਟੀ ਸੈਂਟਰ ਹੈ ਜਿਹੜੇ ਉਹ ਖੋਲ੍ਹਣਗੀਆਂ, ਜਿਸ ਦੇ ਨਾਲ ਫਿਰ ਅਗਲੇ ਪੰਜ ਸਾਲਾਂ ਦੇ ਵਿੱਚ ਲਗਭਗ ਵੀਹ ਲੱਖ ਸਿੱਧੀਆਂ ਤੇ ਅਸਿੱਧੀਆਂ ਜਿਹੜੀ ਨੌਕਰੀਆਂ ਉਹ ਪੈਦਾ ਹੋਣ ਦੀ ਸੰਭਾਵਨਾ ਹੈ। ਇਹ ਸੈਕਟਰ ਭਾਰਤ ਦੀ ਅਗਲੀ ਪੰਜ ਟ੍ਰਿਲੀਅਨ ਦਾ ਜਿਹੜਾ ਨਿਸ਼ਾਨਾ ਉਹਨਾਂ ਨੇ ਰੱਖਿਆ ਆਰਥਿਕਤਾ ਦਾ, ਉਹਦੀ ਵੀ ਇੱਕ ਮਜ਼ਬੂਤ ਨੀਂਹ ਸਾਬਤ ਹੋਊਗਾ ਜੀ ਇਸ ਦਾ। ਜੀ
ਜੀ ਪੰਪ ਸਾਹਿਬ, ਜਿਹੜਾ ਭਾਰਤੀ ਕਿਸਾਨਾਂ ਲਈ ਖੇਤੀਬਾੜੀ ਨੂੰ ਬਾਹਰ ਰੱਖਣ ਦਾ ਫੈਸਲਾ ਹੈ, ਇਹ ਇਸ ਫੈਸਲੇ ਦਾ ਸੁਰੱਖਿਆਤਮਕ ਪੱਖ ਕੀ ਹੈ?
ਹੂੰ ਹੂੰ
ਕੀ ਇਹ ਭਾਰਤ ਦੀ ਐਮ ਐਸ ਪੀ ਮਿਨੀਮਮ ਜਿਹੜੀ ਹੈਗੀ ਹੈ ਸੇਲ ਪ੍ਰਾਈਸ ਅਤੇ ਸਬਸਿਡੀਆਂ ਨੂੰ ਸਬਸਿਡੀ ਨੀਤੀਆਂ ਨੂੰ ਕੌਮਾਂਤਰੀ ਚੁਣੌਤੀਆਂ ਤੋਂ ਬਚਾਉਂਦਾ ਹੈ?
ਹੂੰ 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 ਜੀ। ਸੋ ਇਹ ਸਵਾਲ ਜਿਹੜਾ ਥਾਂਦੇਵਾਲਾ ਸਾਹਿਬ ਬਹੁਤ ਸੰਵੇਦਨਸ਼ੀਲ ਇਹ ਸਵਾਲ ਹੈ, ਗੰਭੀਰ ਵੀ ਹੈ। ਸੋ ਵਿਸ਼ਵ ਵਪਾਰ ਸੰਗਠਨ ਜਿਹੜਾ ਡਬਲਿਊ ਟੀ ਓ ਜਿਹਨੂੰ ਅਸੀਂ ਸ਼ਾਰਟ ਬੁਲਾ ਲੈਂਦੇ ਹਾਂ, ਅਕਸਰ ਜਿਹੜਾ ਹੈ ਉਹ ਜਿਹੜੇ ਵਿਕਸਿਤ ਦੇਸ਼ ਹੈ, ਭਾਰਤ ਦੀਆਂ ਖੇਤੀ ਸਬਸਿਡੀਆਂ ਤੇ ਐਮ ਐਸ ਪੀ ਤੇ ਸਵਾਲ ਚੁੱਕਦਾ ਰਹਿੰਦਾ ਹੈ। ਯੂਰਪੀਅਨ ਯੂਨੀਅਨ ਦੇ ਆਪਣੇ ਜਿਹੜੇ ਮਾਪਦੰਡ ਹੈ ਉਹ ਵੀ ਬਹੁਤ ਸਖਤ ਹੈ ਇਸ ਵਿਸ਼ੇ ਤੇ। ਜੇ ਖੇਤੀਬਾੜੀ ਇਸ ਵਪਾਰਕ ਸਮਝੌਤੇ ਦਾ ਹਿੱਸਾ ਹੁੰਦੀ ਤਾਂ ਯੂਰਪੀਅਨ ਦੇਸ਼ ਜਿਹੜੇ ਹੈ ਉਹ ਭਾਰਤ ਤੇ ਦਬਾਅ ਪਾਉਂਦੇ ਕਿ ਉਹ ਖੇਤੀਬਾੜੀ ਬਾਜ਼ਾਰ ਖੋਲ੍ਹੇ ਤੇ ਸਬਸਿਡੀਆਂ ਜਿਹੜੀਆਂ ਆਪਦੀਆਂ ਘੱਟ ਕਰੇ। ਅੰਕੜਿਆਂ ਦੇ ਜੇ ਗੱਲ ਕਰੀਏ ਤਾਂ ਭਾਰਤ ਸਰਕਾਰ ਹਰ ਸਾਲ ਲਗਭਗ ਢਾਈ ਲੱਖ ਕਰੋੜ ਰੁਪਏ ਜਿਹੜੇ ਹੈ ਉਹ ਖਾਦ ਅਤੇ ਭੋਜਨ ਦੀ ਜਿਹੜੀ ਸਬਸਿਡੀ ਦਿੰਦੇ ਆ ਉਸ ਤੇ ਖਰਚ ਕਰ ਰਹੀ ਹੈ। ਇਸ ਸਮਝੌਤੇ ਤੋਂ ਜੇਕਰ ਖੇਤੀ ਨੂੰ ਬਾਹਰ ਰੱਖ ਕੇ ਭਾਰਤ ਨੇ ਆਪਣੀ ਫੂਡ ਸਿਕਿਉਰਿਟੀ ਤੇ ਸੋਵਰੇਨਿਟੀ ਜਿਹੜੀ ਹੈ ਉਹਦੀ ਰੱਖਿਆ ਕੀਤੀ ਹੈ। ਇਸ ਦਾ ਮਤਲਬ ਹੈ ਕਿ ਭਾਰਤ ਆਪਣੀਆਂ ਘਰੇਲੂ ਨੀਤੀਆਂ ਨੂੰ ਬਿਨਾਂ ਕਿਸੇ ਬਾਹਰੀ ਦਬਾਅ ਦੇ ਹੁਣ ਚਲਾ ਸਕਦਾ ਹੈ। ਇਹ ਚਰਚਾ ਦੱਸਦੀ ਹੈ ਕਿ ਭਾਰਤ ਸਰਕਾਰ ਨੇ ਸਾਡੇ ਵੱਡੇ ਵਪਾਰਕ ਲਾਭਾਂ ਦੇ ਲਈ ਕਿਸਾਨਾਂ ਦੇ ਹਿੱਤਾਂ ਦੀ ਬਲੀ ਨਹੀਂ ਦਿੱਤੀ, ਸਗੋਂ ਉਹਨਾਂ ਨੂੰ ਇੱਕ ਸੁਰੱਖਿਆ ਕਵਚ ਜੇ ਕਹੀਏ ਤਾਂ ਉਹ ਪ੍ਰਦਾਨ ਕੀਤਾ ਹੈ। ਕਿਉਂਕਿ ਅਸੀਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਕਿਸਾਨ ਜਿਹੜੇ ਤਿੰਨ ਜਦੋਂ ਕਾਲੇ ਕਾਨੂੰਨਾਂ ਦੀ ਗੱਲ ਆਉਂਦੀ ਹੈ ਤਾਂ ਉਦੋਂ ਬਹੁਤ ਵੱਡਾ ਸੰਘਰਸ਼ ਜਿਹੜਾ ਦੇਸ਼ ਦੇ ਵਿੱਚ ਹੋਇਆ ਔਰ ਅਗਵਾਈ ਚਾਹੇ ਉਸ ਦੀ ਪੰਜਾਬ ਨੇ ਕੀਤੀ, ਦੂਜ ਹਰਿਆਣਾ ਨੇ ਕੀਤੀ ਔਰ ਉਸ ਤੋਂ ਬਾਅਦ ਯੂਪੀ ਤੇ ਹੋਰ ਜਿਹੜਾ ਇਹ ਅੰਦੋਲਨ ਸੀ ਇਹ ਪੂਰੇ ਦੇਸ਼ ਦੇ ਵਿੱਚ ਫੈਲ ਗਿਆ। ਐਂ ਲੱਗਦਾ ਸੀਗਾ ਵੀ ਇਹ ਸਰਕਾਰ ਦੇ ਲਈ ਹੁਣ ਇੱਕ ਵੱਡਾ ਖਤਰਾ ਬਣ ਗਿਆ, ਪਰ ਸਰਕਾਰ ਨੇ, ਕੇਂਦਰ ਸਰਕਾਰ ਨੇ ਸਿਆਣਪ ਕੀਤੀ ਔਰ ਲੋਕਾਂ ਦੇ ਵਿਰੋਧ ਨੂੰ ਵੇਖਦਿਆਂ ਉਹਨਾਂ ਨੇ ਇਹ ਗੱਲ ਜਿਹੜੀ ਹੈ ਉਹ ਤਿਆਗਤੀ ਸੀ ਕਿ ਨਹੀਂ, ਇਹਦੇ ਬਹੁਤ ਫਾਇਦੇ ਹੈ। ਹੁਣ ਤੁਹਾਨੂੰ ਅਸੀਂ ਤਾਂ ਜ਼ਿਆਦਾ ਪੰਜਾਬ ਵਾਲੇ ਤਾਂ ਜ਼ਿਆਦਾ ਜਾਣਦੇ ਹਾਂ ਕਿਉਂਕਿ ਇਹਨੇ ਇੱਕ ਪਾਰਟੀ ਦੀ ਬਲੀ ਲਈ ਹੈ ਇਸੇ ਬਿੱਲ ਨੇ, ਸੋ ਉਹ ਸ਼੍ਰੋਮਣੀ ਅਕਾਲੀ ਦਲ ਦੀ। ਸੋ ਇਸ ਕਰਕੇ ਇਹ ਅਸੀਂ ਇਸ ਨਾਲ ਜ਼ਿਆਦਾ ਮਤਲਬ ਕਿ ਨੇੜੇ ਰਹੇ ਹਾਂ ਇਸ ਵਿਸ਼ੇ ਦੇ ਔਰ ਪ੍ਰਭਾਵਿਤ ਰਹੇ ਹਾਂ ਔਰ ਇਸੇ ਲਈ ਹੁਣ ਜਿਹੜਾ ਇਸ ਨੂੰ, ਇਸ ਸਮਝੌਤੇ ਨੂੰ, ਖੇਤੀਬਾੜੀ ਨੂੰ ਇਸ ਦੇ ਵਿੱਚੋਂ ਬਾਹਰ ਰੱਖਣਾ ਇਹ ਇੱਕ ਚੰਗਾ ਫੈਸਲਾ। ਇਸੇ ਕਰਕੇ ਪੰਜਾਬ ਦਾ ਕਿਸਾਨ ਜਿਹੜਾ ਉਹ ਬਹੁਤ ਖੁਸ਼ ਹੋਊਗਾ ਕਿਉਂਕਿ ਪੰਜਾਬ ਜਿਹੜਾ ਕਿਸਾਨੀ ਤੇ ਨਿਰੋਲ ਜਿਹੜੀ ਆਪਦਾ ਆਧਾਰਿਤ ਹੈ ਸੂਬਾ ਔਰ ਉਹਦੀ ਆਰਥਿਕਤਾ ਜਿਹੜੀ ਹੈ ਉਹ ਇਸੇ ਤੇ ਡਿਪੈਂਡ ਕਰਦੀ ਹੈ। ਜੇਕਰ ਇਸ ਤਰ੍ਹਾਂ ਦੀਆਂ ਸਮਝੌਤੇ ਦੇ ਵਿੱਚ ਖੇਤੀਬਾੜੀ ਸ਼ਾਮਲ ਕਰ ਲਈ ਜਾਂਦੀ, ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਅਮਰੀਕਾ ਜਿਹੜਾ ਉਹ ਇਸ ਤਰ੍ਹਾਂ ਦੇ ਯਤਨ ਕਰਦਾ ਰਿਹਾ ਔਰ ਦਬਾਅ, ਪੂਰਾ ਦਬਾਅ ਬਣਾ ਕੇ ਰੱਖਿਆ ਉਹਨੇ, ਟੈਰਿਫ ਵੀ ਲਾਏ ਹੈ, ਹੋਰ ਵੀ ਧਮਕੀਆਂ ਦਿੱਤੀਆਂ ਕਿ ਸਾਡੀ ਜਿਹੜੀ ਹੈ ਉਹ ਦੂਜਾ ਸੋਇਆਬੀਨ ਤੇ ਇੱਕ ਹੋਰ ਜਿਹੜੇ ਤੇਲ ਵਗੈਰਾ ਜਿਹੜੇ ਆ ਉਹ ਉਹਨਾਂ ਦੀ ਭਾਰਤ ਦੇ ਵਿੱਚ ਵਿਕਰੀ ਜਿਹੜੀ ਹੈ ਉਹਦੀ ਇਜਾਜ਼ਤ ਦਿਓ ਤੇ ਸਾਡੇ ਜਿਹੜੇ ਕਿਸਾਨ ਆ ਉਹਨਾਂ ਨੂੰ ਲੋੜ ਹੈ। ਪਰ ਉਹ ਇਹ ਭੁੱਲ ਜਾਂਦੇ ਆ ਕਿ ਸਾਡੇ ਜਿਹੜੇ ਕਿਸਾਨ ਹੈ, ਭਾਰਤ ਦੇ ਕਿਸਾਨ ਆ ਜਿਹੜੇ, ਉਹਨਾਂ ਦੀ ਨੂੰ ਬਚਾਉਣਾ ਵੀ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੈ। ਸੋ ਇਸ ਕਰਕੇ ਉਹਦੇ ਨਾਲ ਅੜਿੱਕਾ ਹੁਣ ਤੱਕ ਗੱਲਬਾਤ ਦੇ ਵਿੱਚ ਇਹੀ ਬਣਿਆ ਰਿਹਾ ਔਰ ਇਹ ਅੜਿੱਕਾ ਜਿਹੜਾ ਜੇ ਇਹਨਾਂ ਦੀ ਗੱਲ ਕਰੀਏ ਯੂਰਪੀਅਨ ਯੂਨੀਅਨ ਦੀ, ਤਾਂ ਇਹ ਕਿਤੇ ਵੀ ਇਸ ਨੇ ਆਪਦਾ ਅਸਰ ਨਹੀਂ ਵਿਖਾਇਆ ਔਰ ਇਸ ਨੂੰ ਬਾਹਰ ਰੱਖਣਾ ਜਿਹੜਾ ਇੱਕ ਚੰਗਾ ਸਮਝੌਤਾ ਕਿਹਾ ਜਾ ਸਕਦਾ ਜੀ।
ਜੀ ਜੀ ਪੰਮ ਸਾਹਿਬ, ਇੱਕ ਜਿਹੜੀ ਯੂਰਪੀ ਯੂਨੀਅਨ ਹੈ ਇਹਦਾ ਇੱਕ Mechanism C B A M, ਯਾਨੀ ਕਿ carbon border management adjustment mechanism, ਇਹਦੇ ਵਰਗੇ ਨਿਯਮਾਂ ਦਾ ਭਾਰਤ ਦੇ ਨਿਰਯਾਤ ਤੇ ਕੀ ਅਸਰ ਪੈ ਸਕਦਾ ਹੈ?
ਹੂੰ ਹੂੰ ਹੂੰ
ਕੀ ਖੇਤੀਬਾੜੀ ਨੂੰ ਬਾਹਰ ਰੱਖਣਾ ਇਸ ਟੈਕਸ ਤੋਂ ਬਚਣ ਦਾ ਇੱਕ ਤਰੀਕਾ ਹੈ?
ਸੋ ਥਾਂਦੇਵਾਲਾ ਸਾਹਿਬ, ਇਹ ਤਕਨੀਕੀ ਤੇ ਇੱਕ ਜੇ ਅਸੀਂ ਕਹੀਏ ਤਾਂ ਭਵਿੱਖ ਨਾਲ ਜੁੜਿਆ ਸਵਾਲ ਹੈ। ਯੂਰਪ ਦੋ ਹਜ਼ਾਰ ਛੱਬੀ ਤੋਂ ਕਾਰਬਨ ਟੈਕਸ ਲਗਾਉਣ ਜਾ ਰਿਹਾ ਜੀ, ਜੋ ਉਹਨਾਂ ਚੀਜ਼ਾਂ ਤੇ ਲੱਗੇਗਾ ਜਿਨ੍ਹਾਂ ਨੂੰ ਬਣਾਉਣ ਦੇ ਵਿੱਚ ਜ਼ਿਆਦਾ ਪ੍ਰਦੂਸ਼ਣ ਹੁੰਦਾ ਹੈ, ਜਿਵੇਂ ਕਿ ਕਹਿ ਦਈਏ ਕਿ ਸਟੀਲ ਦੀਆਂ ਫੈਕਟਰੀਆਂ, ਸੀਮੈਂਟ ਦੀਆਂ ਫੈਕਟਰੀਆਂ ਜਾਂ ਕੁਝ ਹੋਰ ਇਹੋ ਜਿਹੇ ਉਤਪਾਦ ਹੈ ਜਿੱਥੇ ਜਿਹੜਾ ਕਾਰਬਨ ਜਿਹੜਾ ਜ਼ਿਆਦਾ ਰਿਲੀਜ਼ ਹੁੰਦਾ ਹੈ ਤੇ ਉਹ ਵਾਤਾਵਰਨ ਨੂੰ ਖਰਾਬ ਕਰਦਾ।
ਜੀ
ਸੋ ਉਸ ਤੇ ਇਹ ਜਿਹੜੇ ਯੂਰਪੀਅਨ ਦੇਸ਼ ਨੇ ਇਹ ਬਹੁਤ ਚਿੰਤਤ ਨੇ। ਭਾਵੇਂ ਚਿੰਤਾ ਗੱਲੀਬਾਤੀ ਤਾਂ ਅਸੀਂ ਵੀ ਬਹੁਤ ਜ਼ਾਹਰ ਕਰਦੇ ਹੋਵਾਂਗੇ, ਪਰ ਅਮਲੀ ਰੂਪ ਦੇ ਵਿੱਚ ਅਸੀਂ ਇਸ ਚੀਜ਼ ਦਾ ਬਦਲ ਨਹੀਂ ਲੱਭ ਸਕੇ, ਇਸ ਚੀਜ਼ ਤੇ ਅਸੀਂ ਬਹੁਤਾ ਕੰਮ ਨਹੀਂ ਕਰ ਸਕੇ। ਸੋ ਹੁਣ ਕਿਉਂਕਿ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਕਾਰਬਨ ਟੈਕਸ ਜਿਹੜਾ ਯੂਰਪ ਲਗਾਉਣ ਜਾ ਰਿਹਾ, ਸੋ ਭਾਰਤ ਦੇ ਜਿਹੜਾ ਹਿੱਸਾ ਹੈ ਪੱਚੀ ਪਰਸੈਂਟ ਜਿਹੜਾ ਯੂਰਪ ਨੂੰ ਜਾਂਦਾ ਹੈ ਐਲੂਮੀਨੀਅਮ ਦਾ ਤੇ ਸਟੀਲ ਦਾ। ਸੋ ਜੇਕਰ ਖੇਤੀਬਾੜੀ ਸ਼ਾਮਲ ਹੁੰਦੀ ਤਾਂ ਭਾਰਤੀ ਚੌਲ ਤੇ ਹੋਰ ਫਸਲਾਂ ਤੇ ਵੀ ਵਾਤਾਵਰਨ ਸੰਬੰਧੀ ਇਹ ਟੈਕਸ ਜਿਹੜਾ ਹੈ ਉਹ ਲੱਗ ਸਕਦਾ ਸੀ, ਕਿਉਂਕਿ ਭਾਰਤ ਦੇ ਵਿੱਚ ਸਿੰਚਾਈ ਤੇ ਬਿਜਲੀ ਪਾਣੀ ਦੀ ਵਰਤੋਂ ਦੇ ਜਿਹੜੇ ਮਾਪਦੰਡ ਹੈ ਉਹ ਯੂਰਪ ਦੇ ਨਾਲੋਂ ਬਹੁਤ ਵੱਖਰੇ ਹੈ। ਖੇਤੀਬਾੜੀ ਨੂੰ ਬਾਹਰ ਰੱਖਣ ਦੇ ਨਾਲ ਭਾਰਤ ਨੂੰ ਇਹ ਫਾਇਦਾ ਹੋਇਆ ਹੈ ਕਿ ਸਾਡੇ ਜਿਹੜੇ ਖੇਤੀ ਉਤਪਾਦ ਹੈ ਉਹ ਫਿਲਹਾਲ ਇਸ ਜਟਲ ਜਿਹੜੀ ਵਾਤਾਵਰਨ ਜਿਹੜੇ ਨਿਯਮ ਹੈ ਉਹਨਾਂ ਦੇ ਘੇਰੇ ਤੋਂ ਬਾਹਰ ਹੋ ਗਏ ਹੈ। ਹਾਲਾਂਕਿ ਭਾਰਤ ਨੂੰ ਆਪਣੇ ਉਦਯੋਗਿਕ ਨਿਰਯਾਤ ਨੂੰ ਜਿਹੜੀ ਹੈ ਗ੍ਰੀਨ ਬਣਾਉਣ ਦੇ ਲਈ ਯੂਰਪੀਅਨ ਟੈਕਨੋਲੋਜੀ ਦੀ ਲੋੜ ਭਵਿੱਖ ਵਿੱਚ ਪੈਣੀ ਹੈ, ਇਹ 'ਚ ਕੋਈ ਸ਼ੱਕ ਨਹੀਂ ਗਾ।
ਜੀ
ਇਸ ਚਰਚਾ ਦੇ ਵਿੱਚ ਅਸੀਂ ਇਹ ਸਪਸ਼ਟ ਹੁੰਦਾ ਵੇਖ ਰਹੇ ਹਾਂ ਕਿ ਆਪਣੀ ਜਿਹੜੀ ਭਾਰਤ ਹੈ ਉਹ ਸਨਅਤ ਨੂੰ ਯੂਰਪੀਅਨ ਮਿਆਰਾਂ ਦੇ ਅਨੁਸਾਰ ਢਾਲਣ ਦੇ ਲਈ ਕੁਝ ਸਮਾਂ ਜਿਹੜਾ ਲੈਣ ਦੇ ਵਿੱਚ ਕਾਮਯਾਬ ਹੋ ਗਿਆ, ਕਿਉਂਕਿ ਫਿਲਹਾਲ ਇਹ ਨਹੀਂ ਹੈ ਕਿ ਖੇਤੀਬਾੜੀ ਕਦੇ ਸ਼ਾਮਲ ਹੀ ਨਹੀਂ ਹੋਣੀ, ਹੋਊਗੀ ਅੱਗੇ ਜਾ ਕੇ, ਪਰ ਉਹ ਉਦੋਂ ਪਹਿਲਾਂ ਜਿਹੜੀਆਂ ਸਾਨੂੰ ਜਿਹੜੀਆਂ ਆਪਦੀਆਂ ਤਿਆਰੀਆਂ ਕਰਨ ਦੀ ਲੋੜ ਹੈ, ਸਾਨੂੰ ਆਪਦੇ ਕਿਸਾਨਾਂ ਨੂੰ ਪੈਰਾਂ ਸਿਰ ਕਰਨ ਦੀ ਲੋੜ ਹੈ ਔਰ ਉਹਨਾਂ ਨੂੰ ਜਿਹੜੀ ਬਦਲਵੀਆਂ ਜਿਹੜੀਆਂ ਫਸਲਾਂ ਦੀ ਬਿਜਾਈ ਵੱਲ ਜਿਹੜਾ ਆਕਰਸ਼ਿਤ ਕਰਨ ਦੀ ਗੱਲ ਹੈ, ਡਾਈਵਰਸੀਫਿਕੇਸ਼ਨ ਦੀ ਜਿਹੜੀ ਗੱਲ ਹੈ, ਕਿਉਂਕਿ ਉਸ ਪਾਸੇ ਬਹੁਤਾ ਕੰਮ ਅਸੀਂ ਨਹੀਂ ਕਰ ਸਕੇ। ਅਸੀਂ ਸਿਰਫ ਇਸ਼ਤਿਹਾਰਾਂ ਤੱਕ ਸੀਮਤ ਰਹਿੰਦੇ ਹਾਂ ਕਿ ਫਲਾਨੀ ਫਸਲ ਨਾ ਬੀਜੋ, ਝੋਨਾ ਨਾ ਬੀਜੋ, ਇਹ ਪਾਣੀ ਜਿਹੜਾ ਖਾ ਪੀ ਰਿਹਾ ਸਾਰਾ ਧਰਤੀ ਹੇਠਲਾ, ਔਰ ਹੋਰ ਵੀ ਕਈ ਫਸਲਾਂ ਜਿਹੜੀਆਂ ਉਹ ਕਹਿੰਦੇ ਨਾ ਬੀਜੋ ਜੀ, ਇਹਦੇ ਨਾਲ ਵਾਤਾਵਰਨ ਖਰਾਬ ਹੁੰਦਾ ਜੀ। ਪਰ ਕਦੇ ਅਮਲੀ ਰੂਪ ਦੇ ਵਿੱਚ ਜਾਂ ਉਸ ਤੇ ਸੁਹਿਰਦਤਾ ਦੇ ਨਾਲ ਕੰਮ ਨਹੀਂ ਕੀਤਾ ਗਿਆ, ਕਿਉਂਕਿ ਜੇ ਕਿਸੇ ਨੂੰ ਕੋਈ ਵੀ ਕੰਮ ਕਰਨ ਤੋਂ ਰੋਕਣਾ ਹੈ ਤੇ ਨੈਚੁਰਲੀ ਉਹਨੂੰ ਜਾਂ ਤਾਂ ਬਦਲ ਦਿੱਤਾ ਜਾਵੇ, ਉਹਦਾ ਬਦਲਵਾਂ ਜਿਹੜਾ ਉਹ ਸਾਨੂੰ ਦੱਸਿਆ ਜਾਵੇ ਕਿ ਆਹ ਰਾਹ ਹੈਗਾ, ਤੁਸੀਂ ਇਸ ਰਾਹ ਚੱਲ ਪਓ, ਠੀਕ ਹੈ। ਉਹਦੇ ਵਾਸਤੇ ਜੇ ਕਿਸੇ ਸਹਾਇਤਾ ਦੀ ਲੋੜ ਪੈਂਦੀ ਹੈ, ਜਿਵੇਂ ਕਿ ਸਾਡੇ ਅੱਗ ਲਾਉਣ, ਜਿਹੜੀ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਦੀ ਜਿਹੜੀ ਗੱਲ ਚੱਲਦੀ ਹੈ, ਉਹ ਸਰਕਾਰਾਂ ਇਹ ਤਾਂ ਸਖਤੀ ਕਰਦੀਆਂ ਵੀ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਣ ਦੇਣੀ, ਪਰ ਉਹ ਇਹ ਨਹੀਂ ਦੱਸਦੀਆਂ ਵੀ ਇਹਦਾ ਹੱਲ ਕੀ ਹੈ। ਕਿਸਾਨ ਜਿਹੜਾ ਹੈ ਉਹ ਇੰਨੇ ਵੱਡੇ ਖੇਤਰ ਦੇ ਵਿੱਚੋਂ ਜਿਹੜਾ ਇਹ ਘਾਹ ਫੂਸ ਜਿਹੜਾ ਉੱਪਰੋਂ ਝੋਨਾ ਵੱਢਿਆ ਜਾਣਾ ਤੇ ਜਿਹੜਾ ਥੱਲੇ ਰਹਿ ਜਾਂਦੇ, ਜੜ੍ਹਾਂ ਰਹਿ ਜਾਂਦੀਆਂ, ਉਹ ਅਗਲੀ ਬਿਜਾਈ ਨੂੰ ਪ੍ਰਭਾਵਿਤ ਕਰਦੀਆਂ। ਸੋ ਉਹਦੇ ਵਾਸਤੇ ਮਤਲਬ ਕਿ ਕੀ ਕਰਨ ਦੀ ਲੋੜ ਹੈ, ਕੋਈ ਇਸ ਤੇ ਰਿਸਰਚ ਨਹੀਂ ਹੋਈ, ਕੋਈ ਇਸ ਤੇ ਕੋਈ ਇਹੋ ਜਿਹਾ ਕੰਮ ਨਹੀਂ ਹੋਇਆ, ਕੋਈ ਜਿਹੜੀ ਕਿਸਾਨਾਂ ਨੂੰ ਸਰਕਾਰ ਨੇ ਇਸ ਸੰਬੰਧ ਵਿੱਚ ਸਬਸਿਡੀ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕੋਈ ਨਹੀਂ, ਜਿੰਨਾ ਥੋੜਾ ਨੁਕਸਾਨ ਹੋਊਗਾ ਅਸੀਂ ਪੂਰਤੀ ਕਰਾਂਗੇ, ਤੁਸੀਂ ਇੱਕ ਵਾਰ ਇਹਨੂੰ ਵਾਹੁਣਾ ਸ਼ੁਰੂ ਕਰੋ, ਜਾਂ ਇਹਦੀ ਘੱਟੋ ਘੱਟ ਜਦੋਂ ਅਸੀਂ ਹਲ ਵਾਹੁਣੇ ਆ ਤਾਂ ਉਹਦੇ ਵਿੱਚ ਉਹ ਜਿਹੜੇ ਕਚਰੇ ਬਾਹਰ ਆ ਜਾਣਗੇ ਵੀ ਉਹ ਇੱਕ ਸਾਈਡ ਤੇ ਕੱਢਣੇ ਸ਼ੁਰੂ ਕਰੋ, ਕੁਛ ਨਾ ਕੁਛ ਕਰੋ, ਕਿਉਂਕਿ ਝੋਨੇ ਦੀ ਪਰਾਲੀ ਜਿਹੜੀ ਆ ਉਹ ਵਿਕਦੀ ਵੀ ਹੈ, ਬਿਜਲੀ ਬਣਦੀ ਹੈ ਇੱਥੋਂ। ਸੋ ਇਸ ਪਾਸੇ ਕਿਸੇ ਨੇ ਮਤਲਬ ਕਿ ਧਿਆਨ ਨਹੀਂ ਦਿੱਤਾ ਜਾਂ ਸੁਹਿਰਦਤਾ ਨਹੀਂ ਵਿਖਾਈ, ਜਿਹਦੇ ਕਰਕੇ ਇਹ ਜਿਹੜਾ ਸਾਨੂੰ ਭਵਿੱਖ ਦੇ ਵਿੱਚ ਇਸ ਚੀਜ਼ ਬਾਰੇ ਸੋਚਣਾ ਪੈਣਾ ਤਾਂ ਜੋ ਕਿਸਾਨੀ ਜਿਹੜੀ ਹੈ ਉਹ ਯੂਰਪੀਅਨ ਜਿਹੜੇ ਸਟੈਂਡਰਡਸ ਹੈਗੇ ਜਿਹੜੇ ਉਹਦੇ ਉਹਨੂੰ ਮੀਟ ਕਰ ਸਕੇ। ਜੀ
ਜੀ ਜੀ ਪੰਮ ਸਾਹਿਬ, ਅਗਲਾ ਸਵਾਲ ਹੈ ਜਿਹੜਾ ਚੀਨ ਪਲੱਸ ਵਨ ਚਾਈਨਾ ਪਲੱਸ ਵਨ ਹੈ ਜਿਹੜਾ, ਉਹ ਰਣਨੀਤੀ ਦੇ ਸੰਦਰਭ ਵਿੱਚ ਭਾਰਤ ਯੂਰਪ ਸਮਝੌਤਾ ਸਪਲਾਈ ਚੇਨ ਨੂੰ ਮਜ਼ਬੂਤ ਕਰਨ ਵਿੱਚ ਕਿਵੇਂ ਸਹਾਈ ਹੋਵੇਗਾ ਅਤੇ ਇਸ ਵਿੱਚ ਕਿਹੜੇ ਨਵੇਂ ਸੈਕਟਰ ਉੱਭਰ ਕੇ ਸਾਹਮਣੇ ਆਉਣਗੇ?
ਹੂੰ ਹੂੰ ਜੀ ਸੋ ਥੰਦੇਵਾਲਾ ਸਾਹਿਬ, ਵਿਸ਼ਵ ਰਾਜਨੀਤੀ ਦੇ ਵਿੱਚ ਅੱਜ ਹਰ ਦੇਸ਼ ਜਿਹੜਾ ਹੈ ਚੀਨ ਤੇ ਆਪਣੀ ਨਿਰਭਰਤਾ ਜਿਹੜੀ ਹੈ ਘਟਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਚੀਨ ਦਾ ਇਸ ਵਕਤ ਦੁਨੀਆ ਦੇ ਬਾਜ਼ਾਰ ਦੇ ਉੱਤੇ ਬਹੁਤ ਵੱਡਾ ਕਬਜ਼ਾ ਹੈ ਔਰ ਯੂਰਪੀਅਨ ਯੂਨੀਅਨ ਦੇ ਲਈ ਭਾਰਤ ਸਿਰਫ ਇੱਕ ਬਾਜ਼ਾਰ ਨਹੀਂਗਾ ਬਲਕਿ ਇੱਕ ਲੋਕਤੰਤਰੀ ਬਦਲ ਵੀ ਹੈ। ਖੇਤੀਬਾੜੀ ਨੂੰ ਪਾਸੇ ਰੱਖ ਕੇ ਜਿਹੜਾ ਹੁਣ ਸਾਰਾ ਜ਼ੋਰ ਹੈ ਕ੍ਰਿਟੀਕਲ ਮਿਨਰਲਸ ਤੇ ਸੈਮੀਕੰਡਕਟਰ ਤੇ ਗ੍ਰੀਨ ਹਾਈਡਰੋਜਨ ਜਿਹੜੀ ਹੈ ਉਸ ਤੇ ਦਿੱਤਾ ਜਾਣਾ। ਭਾਰਤ ਨੇ ਦੋ ਹਜ਼ਾਰ ਤੀਹ ਤੱਕ ਪੰਜ ਸੌ ਗੀਗਾਵਾਟਸ ਜਿਹੜੀ ਹੈ ਨਾਨ ਫੋਸਲ ਫਿਊਲ ਐਨਰਜੀ ਜਿਹੜੀ ਦਾ ਉਹਦਾ ਟੀਚਾ ਰੱਖਿਆ ਹੈ। ਯੂਰਪ ਦੇ ਕੋਲ ਇਸ ਲਈ ਸਭ ਤੋਂ ਵਧੀਆ ਟੈਕਨੋਲੋਜੀ ਹੈ। ਇਸ ਸਮਝੌਤੇ ਨਾਲ ਹੁਣ ਐਪਲ ਤੇ ਸੈਮਸੰਗ ਵਰਗੀਆਂ ਕੰਪਨੀਆਂ ਜਿਹੜੀਆਂ ਉਹ ਸਪਲਾਇਰਾਂ ਨੂੰ ਭਾਰਤ ਵਿੱਚ ਆਪਣੇ ਯੂਨਿਟ ਸਥਾਪਿਤ ਕਰਨ ਦੇ ਲਈ ਮਤਲਬ ਕਿ ਮਜਬੂਰ ਕਰੂਗੀ। ਇਹ ਜਿਹੜੀ ਭਵਿੱਖ ਦੀ ਸਾਡੀ ਸਮਝੌਤੇ ਦੇ ਤਹਿਤ ਜੋ ਪ੍ਰਾਪਤੀਆਂ ਹੋਣੀਆਂ ਉਹ, ਸੋ ਉਹ ਯੂਨਿਟ ਜਦੋਂ ਇੱਥੇ ਸਥਾਪਿਤ ਹੋਣਗੇ ਤਾਂ ਨੈਚੁਰਲੀ ਉਹਦੇ ਨਾਲ ਬਹੁਤ ਜਿਹੜਾ ਰੁਜ਼ਗਾਰ ਸਾਡੇ ਨੌਜਵਾਨਾਂ ਨੂੰ ਜਾਂ ਸਾਡੇ ਉਦਮੀ ਜਿਹੜੇ ਹੈਗੇ ਉਹਨਾਂ ਨੂੰ ਮਿਲੂਗਾ। ਸੋ ਅੰਕੜੇ ਦੱਸਦੇ ਆ ਕਿ ਜੇਕਰ ਭਾਰਤ ਯੂਰਪੀਅਨ ਨਿਵੇਸ਼ ਦਾ ਪੰਜ ਪਰਸੈਂਟ ਵੀ ਜਿਹੜਾ ਹਿੱਸਾ ਲੈਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ ਜਾਂ ਚੀਨ ਤੋਂ ਆਪਦੇ ਵੱਲ ਬਦਲਾਅ ਕਰਨ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ, ਤਾਂ ਇਹ ਮੈਨੂਫੈਕਚਰਿੰਗ ਸੈਕਟਰ ਜਿਹੜਾ ਸਾਡਾ ਉਹਦੇ ਵਿੱਚ ਪੰਜਾਹ ਬਿਲੀਅਨ ਤੋਂ ਵੱਧ ਦਾ ਜਿਹੜਾ ਉਹ ਵਾਧਾ ਕਰ ਸਕਦਾ। ਸੋ ਇਹ ਸਵਾਲ ਜਿਹੜਾ ਸਪਲਾਈ ਚੇਨ ਦੀ ਮਜ਼ਬੂਤੀ ਤੇ ਭਾਰਤ ਦੀ ਗਲੋਬਲ ਮੈਨੂਫੈਕਚਰਿੰਗ ਜਿਹੜੀ ਹੱਬ ਹੈ ਉਹਦੀ ਪਛਾਣ ਤੇ ਕੇਂਦਰਿਤ ਹੋਣਾ ਚਾਹੀਦਾ ਜੀ।
ਜੀ ਪੰਮ ਸਾਹਿਬ, ਜਿਹੜੀ ਅਗਲਾ ਜਿਹੜਾ ਹੈਗਾ ਸਵਾਲ ਹੈ ਮੇਰਾ, ਸਤਾਈ ਜਨਵਰੀ ਦੀ ਦਿੱਲੀ ਮੀਟਿੰਗ ਤੋਂ ਬਾਅਦ ਅਸਲ ਚੁਣੌਤੀਆਂ ਕੀ ਹੋਣਗੀਆਂ?
ਹੂੰ
ਕਿਉਂਕਿ ਸਤਾਈ ਜਨਵਰੀ ਨੂੰ ਅਗਲੀ ਮੀਟਿੰਗ ਰੱਖੀ ਹੋਈ ਹੈ ਦਿੱਲੀ ਦੇ ਵਿੱਚ।
ਬਿਲਕੁਲ, ਉਦੋਂ ਸਾਈਨ ਹੋਣੇ ਜੀ, ਇਹ ਸਮਝੌਤਾ ਜਿਹੜਾ ਸਿਰੇ ਲੱਗ ਗਿਆ, ਇਹ ਤੇ ਜਿਹੜੇ ਸਾਈਨ ਜਿਹੜੇ ਸਤਾਈ ਤਰੀਕ ਨੂੰ ਹੋਣ ਜਾ ਰਹੇ ਆ।
ਕੀ ਇਸ ਕੀ ਨਹੀਂ, ਇੱਕ ਮੇਰਾ ਹਜੇ ਸਵਾਲ ਰਹਿ ਗਿਆ ਥੋੜਾ ਜਿਹਾ, ਕਿਉਂਕਿ ਮੈਂ ਸਮਝਦਾ ਕਿ ਇਸ ਸਵਾਲ ਦਾ ਤੁਸੀਂ ਪੂਰੀ ਤਰ੍ਹਾਂ ਵਿਸਥਾਰ ਸਹਿਤ ਜਵਾਬ ਦੇਵੋ ਵੀ ਕੀ ਭਵਿੱਖ ਵਿੱਚ ਖੇਤੀਬਾੜੀ ਨੂੰ ਇਸ ਸਮਝੌਤੇ ਵਿੱਚ ਸ਼ਾਮਲ ਕਰਨ ਦੀ ਕੋਈ ਸੰਭਾਵਨਾ ਵੀ ਹੈਗੀ ਹੈ ਕਿ ਨਹੀਂ ਪੰਮ ਸਾਹਿਬ?
ਹਾਂ ਬਿਲਕੁਲ ਜੀ, ਮੈਂ ਪਹਿਲਾਂ ਵੀ ਤੁਹਾਨੂੰ ਇਸ਼ਾਰਾ ਕਰ ਚੁੱਕਾ ਕਿ ਇਹ ਨਹੀਂ ਹੈ ਵੀ ਅੱਜ ਬਾਹਰ ਹੈ ਤੇ ਅਸੀਂ ਹਮੇਸ਼ਾ ਬਾਹਰ ਹੀ ਰਵਾਂਗੇ।
ਇੱਕੋ ਦੇ ਵਿੱਚ ਦੋ ਸਵਾਲ।
ਕਿਸੇ ਵੀ ਸਮਝੌਤੇ ਤੇ ਜਿਹੜੇ ਸਹੀ ਪਾਉਣ ਤੋਂ ਪਹਿਲਾਂ ਇਹ ਕਦਮ ਹੁੰਦਾ ਹੈ ਕਿ ਉਸ ਨੂੰ ਲਾਗੂ ਕਰਨਾ ਤੇ ਜਿਹੜਾ ਉਹ ਸਭ ਤੋਂ ਵੱਡੀ ਜਿਹੜੀ ਚੁਣੌਤੀ ਹੁੰਦੀ ਹੈ।
ਹੂੰ
ਸਮਝੌਤੇ ਹੋ ਜਾਂਦੇ ਆ, ਕਾਗਜ਼ੀ ਪੱਤਰੀ ਗੱਲਬਾਤ ਜਿਹੜੀ ਬਹੁਤ ਛੇਤੀ ਨਿਬੜ ਜਾਂਦੀ ਹੈ, ਲੇਕਿਨ ਜਦੋਂ ਉਹਨੂੰ ਇੰਪਲੀਮੈਂਟ ਕਰਨਾ ਹੁੰਦਾ ਹੈ ਉਹਦੇ 'ਚ ਫਿਰ ਸਮੱਸਿਆਵਾਂ ਜਿਹੜੀਆਂ ਉਦੋਂ ਉੱਭਰ ਕੇ ਸਾਹਮਣੇ ਆਉਂਦੀਆਂ।
ਹੂੰ ਹੂੰ
ਸਭ ਤੋਂ ਜਿਹੜੀ ਵੱਡੀ ਚੁਣੌਤੀ ਹੈ ਉਹ ਨਾਨ ਟੈਰਿਫ ਬੈਰੀਅਰਸ ਜਿਹੜੇ ਆ ਉਹ ਹੋਣਗੇ, ਯਾਨੀ ਕਿ ਉਸ ਨਿਯਮ ਨੂੰ ਜੋ ਸਮਾਨ ਦੀ ਕੁਆਲਿਟੀ ਦੇ ਨਾਂ ਤੇ ਵਪਾਰ ਨੂੰ ਰੋਕਦੇ ਆ।
ਹੂੰ
ਭਾਰਤੀ ਜਿਹੜੇ ਹੈ M S M E sector ਜਿਹੜਾ ਹੈ, ਜੋ ਕਿ ਭਾਰਤ ਦੇ ਨਿਰਯਾਤ ਦੇ ਵਿੱਚ ਚਾਲੀ ਪ੍ਰਤੀਸ਼ਤ ਦਾ ਯੋਗਦਾਨ ਪਾਉਂਦਾ ਹੈ, ਉਹ ਯੂਰਪੀਅਨ ਕੁਆਲਿਟੀ ਸਰਟੀਫਿਕੇਟ ਪ੍ਰਾਪਤ ਕਰਨ ਦੇ ਵਿੱਚ ਉਸ ਨੂੰ ਮੁਸ਼ਕਲ ਆ ਸਕਦੀ ਹੈ। ਖੇਤੀਬਾੜੀ ਬਾਰੇ ਗੱਲ ਕਰੀਏ ਤਾਂ ਇਹ ਇੱਕ ਪੂਰਾ ਬੰਦ ਜਿਹੜਾ ਇਹਨੂੰ ਚੈਪਟਰ ਕਿਹਾ ਜਾ ਸਕਦਾ ਹੈ। ਸੋ ਵਿਦਵਾਨਾਂ ਦਾ ਮੰਨਣਾ ਹੈ ਕਿ ਸ਼ਾਇਦ ਦਸ ਪੰਦਰਾਂ ਸਾਲਾਂ ਤੋਂ ਬਾਅਦ ਜਦੋਂ ਵੀ ਭਾਰਤ ਵਿੱਚ ਖੇਤੀਬਾੜੀ ਦਾ ਆਧੁਨਿਕੀਕਰਨ ਜਿਹੜਾ ਹੋ ਜਾਂਦਾ ਹੈ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਸਾਨੂੰ ਉਸ ਤਰ੍ਹਾਂ ਉਸ ਮਾਪਦੰਡ ਦੇ ਅਨੁਸਾਰ ਜਿਹੜਾ ਆਪਣੇ ਆਪ ਨੂੰ ਅਪਡੇਟ ਕਰਨਾ ਪੈਣਾ, ਕਿਉਂਕਿ ਅਸੀਂ ਵਿਸ਼ਵ ਦੇ ਵਿੱਚ ਜਦੋਂ ਵਿਸ਼ਵ ਦੀ ਮਾਰਕੀਟ ਦੇ ਵਿੱਚ ਜਾਂਦੇ ਹਾਂ ਤੇ ਫਿਰ ਸਾਨੂੰ ਮੁਕਾਬਲੇਬਾਜ਼ੀ ਕਰਨੀ ਪੈਂਦੀ ਹੈ, ਉੱਥੇ ਕੁਆਲਿਟੀ ਜਿਹੜੀ ਹੈ ਉਹ ਬਹੁਤ ਮਾਇਨੇ ਰੱਖਦੀ ਹੈ। ਸੋ ਇਸ ਕਰਕੇ ਸਾਨੂੰ ਆਪਦੇ ਆਪ ਵਿੱਚ ਤਬਦੀਲੀਆਂ ਜਿਹੜੀਆਂ ਲਿਆਉਣੀਆਂ ਪੈਣੀਆਂ। ਸੋ ਇਹਦੇ ਤਹਿਤ ਜਦੋਂ ਅਸੀਂ ਆਪਦੇ ਆਪ ਨੂੰ ਆਧੁਨਿਕ ਕਰਦੇ ਹਾਂ, ਜਦੋਂ ਫੂਡ ਪ੍ਰੋਸੈਸਿੰਗ ਦੇ ਵਿੱਚ ਜਾਂ ਹੋਰ ਜਿਹੜੀ ਖੇਤੀਬਾੜੀ ਨਾਲ ਸੰਬੰਧਿਤ ਜਿਹੜੀਆਂ ਵੀ ਅਸੀਂ ਕਹਿ ਸਕਦੇ ਹਾਂ ਤਬਦੀਲੀਆਂ ਹੋ ਸਕਦੀਆਂ, ਜਦੋਂ ਉਹ ਕਰ ਲਵਾਂਗੇ ਤੇ ਮਜ਼ਬੂਤ ਹੋ ਜਾਵਾਂਗੇ ਇੱਕ ਇਸ ਖੇਤਰ ਦੇ ਵਿੱਚ, ਤੇ ਫਿਰ ਦੁਬਾਰਾ ਜਿਹੜੀ ਇਸ ਤੇ ਚਰਚਾ ਹੋਊ। ਸੋ ਮੌਜੂਦਾ ਸਮੇਂ ਦੇ ਵਿੱਚ ਇਹ ਰਣਨੀਤੀ ਜਿਹੜਾ ਹੈ ਇਹ ਥੋੜਾ ਲੈ ਕੇ ਬਹੁਤਾ ਬਚਾਉਣ ਦੀ ਵਾਲੀ ਜਿਹੜੀ ਸਾਡੀ ਕਵਾਇਦ ਹੈ, ਚਰਚਾ ਜਿਹੜੀ ਹੈ ਉਹ ਸਾਡੀ ਅੱਜ ਦੀ ਇਹੀ ਦੱਸਦੀ ਹੈ ਕਿ ਇਹ ਸਮਝੌਤਾ ਜਿਹੜਾ ਭਾਰਤ ਦੀ ਜਿਹੜੀ ਆਤਮ ਨਿਰਭਰਤਾ ਵਾਲੀ ਸੋਚ ਹੈ ਤੇ ਗਲੋਬਲ ਐਂਬੀਸ਼ਨ ਦੇ ਵਿਚਕਾਰ ਇੱਕ ਸ਼ਾਨਦਾਰ ਤੇ ਢੁਕਵਾਂ ਜਿਹੜਾ ਬੈਲੈਂਸ ਬਣਾਉਣ ਦੇ ਵਿੱਚ ਇਹ ਕਾਮਯਾਬ ਹੋਈ ਹੈ ਜੀ।
ਹੋਰ ਕਿਤੇ ਨਾ ਕਿਤੇ ਪੰਮ ਸਾਹਿਬ ਜਿਹੜਾ ਸਰਪੰਚ ਦਾ ਰੋਲ ਹੈ ਟੈਰਿਫ ਦਾ, ਉਹਨੂੰ ਵੀ ਇੱਕ ਮਤਲਬ ਉਹਨੂੰ ਸ਼ੀਸ਼ਾ ਵਿਖਾਉਣ ਵਾਲੀ ਗੱਲ ਹੈ।
ਹੂੰ ਹੂੰ ਬਿਲਕੁਲ ਜੀ।
ਉਹ ਜਿਵੇਂ ਜਿਵੇਂ ਉਹ ਇੱਕ ਉਰਦੂ ਦਾ ਸ਼ੇਰ ਹੁੰਦਾ ਸੀ ਨਾ ਵੀ ਤੂੰ ਨਹੀਂ ਤਾਂ ਕੋਈ ਔਰ ਸਹੀ, ਔਰ ਨਹੀਂ ਤੇ ਕੋਈ ਔਰ, ਵੀ ਇਹ ਜਿਸ ਢੰਗ ਦੇ ਨਾਲ ਭਾਰਤ ਦੇ ਉੱਤੇ ਜਾਂ ਭਾਰਤ ਤੋਂ ਬਿਨਾਂ ਬਾਕੀ ਦੂਜੇ ਹਰ ਮੁਲਕ ਦੇ ਉੱਤੇ ਜਿਹੜਾ ਉਹਨੇ ਬੰਬ ਜਿਹੜਾ ਨਵਾਂ ਬੰਬ ਆਜ਼ਾਦ ਕੀਤਾ ਟੈਰਿਫ ਬੰਬ, ਵੀ ਉਹ ਹਰ ਇੱਕ ਨੂੰ ਹੀ ਉਹ ਜਿਹੜਾ ਹੈਗਾ ਹਰ ਮੁਲਕ ਦੇ ਉੱਤੇ ਉਹ ਇਹਦਾ ਦੇ ਕੇ ਡਰਾਵਾ ਦੇ ਰਿਹਾ।
ਔਰ ਜੀ ਹੂੰ ਹੂੰ
ਤਾਂ ਇਹ ਜਿਹੜੀ ਭਾਰਤ ਨੂੰ ਤੇ ਦੂਸਰੇ ਮੁਲਕਾਂ ਨੂੰ ਵੀ ਹੁਣ ਆਪਦੇ ਬਦਲਵੇਂ ਪ੍ਰਬੰਧ ਕਰਨੇ ਤਾਂ ਪੈਣੇ ਸੀ ਨਾ ਕਿਤੇ ਨਾ ਕਿਤੇ।
ਹੂੰ
ਤਾਂ ਇਹ ਜਿਹੜਾ ਹੈਗਾ ਉਸ ਪੱਖ ਤੋਂ ਵੀ ਜਿਹੜਾ ਹੈਗਾ ਅਹਿਮ ਹੈ। ਜਿਹੜਾ ਆਖਰੀ ਸਵਾਲ ਹੈ ਉਹ ਹੈਗਾ ਕਿ ਅਮਰੀਕਾ ਦੀ ਵੀ ਭਾਰਤ ਨਾਲ ਵਪਾਰਕ ਗੱਲਬਾਤ ਚੱਲੀ ਜਾਂਦੀ ਹੈ ਪੰਜ ਸਾਹਿਬ, ਪਰ ਖੇਤੀਬਾੜੀ ਸੈਕਟਰ ਅੜਿੱਕਾ ਬਣਿਆ ਹੋਇਆ ਸੀ।
ਹੂੰ ਹੂੰ ਹੂੰ
ਪਰ ਹੁਣ ਯੂਰਪ ਨਾਲ ਤਾਜ਼ਾ ਸਮਝੌਤਾ, ਉਹ ਵੀ ਖੇਤੀਬਾੜੀ ਨੂੰ ਬਾਹਰ ਰੱਖ ਕੇ ਹੋਣਾ, ਸਰਪੰਚ ਸਾਹਿਬ ਹੈ ਜਿਹੜੀ ਇਹਦੀ ਨਾਰਾਜ਼ਗੀ ਮੁੱਲ ਲੈਣ ਦਾ ਕਾਰਨ ਤਾਂ ਨਹੀਂ ਬਣਦਾ?
ਹੂੰ ਬਿਲਕੁਲ ਜੀ। ਸੋ ਇਹ ਬੜਾ ਅਹਿਮ ਸਵਾਲ ਹੈ ਜੀ। ਇਹ ਜਿਹਦੀਆਂ ਸੰਭਾਵਨਾਵਾਂ ਬਹੁਤ ਨੇ। ਭਾਰਤ ਤੇ ਜਿਹੜਾ ਯੂਰਪੀਅਨ ਯੂਨੀਅਨ ਦੇ ਵਿਚਾਲੇ ਜਿਹੜਾ ਇਹ ਸਮਝੌਤਾ, ਵਪਾਰਕ ਸਮਝੌਤਾ ਜਿਹੜਾ, ਇਹਦਾ ਤਿੱਖਾ ਪ੍ਰਤੀਕਰਮ ਆਉਣ ਦੀ ਪੂਰੀ ਸੰਭਾਵਨਾ ਥਾਂਦੇਵਾਲਾ ਸਾਹਿਬ, ਸਰਪੰਚ ਸਾਹਿਬ ਵੱਲੋਂ, ਕਿਉਂਕਿ ਵਪਾਰਕ ਨੀਤੀਆਂ ਦੇ ਮਾਮਲੇ ਵਿੱਚ ਜਿਹੜਾ ਅਮਰੀਕਾ ਜਾਂ ਅਸੀਂ ਕਹਿ ਲਈਏ ਕਿ ਟਰੰਪ ਹੈ, ਉਹ ਬਹੁਤ ਜ਼ਿਆਦਾ ਹਮਲਾਵਰ ਰੁਖ ਜਿਹੜਾ ਉਹ ਅਪਣਾ ਕੇ ਰੱਖਦੇ ਹੈ। ਖੇਤੀਬਾੜੀ ਵਸਤਾਂ ਹਮੇਸ਼ਾ ਹੀ ਭਾਰਤ ਤੇ ਜਿਹੜਾ ਅਮਰੀਕਾ ਦੇ ਵਿਚਾਲੇ ਟਕਰਾਅ ਦਾ ਮੁੱਖ ਕਾਰਨ ਰਹੀ ਹੈ, ਕਿਉਂਕਿ ਅਮਰੀਕਾ ਚਾਹੁੰਦਾ ਹੈ ਕਿ ਭਾਰਤ ਜਿਹੜਾ ਹੈ ਉਹ ਆਪਣੇ ਡੇਅਰੀ ਤੇ ਖੇਤੀਬਾੜੀ ਬਾਜ਼ਾਰ ਦੇ ਵਿੱਚ ਅਮਰੀਕੀ ਫਾਰਮਰਾਂ ਦੇ ਲਈ ਜਗ੍ਹਾ ਦੇਵੇ, ਸੋ ਜਿਹੜਾ ਬਾਜ਼ਾਰ ਖੋਲ੍ਹਿਆ ਜਾਵੇ, ਜਦੋਂ ਕਿ ਭਾਰਤ ਜਿਹੜਾ ਉਹ ਆਪਦੇ ਜਿਹੜੇ ਛੋਟੇ ਛੋਟੇ ਸਾਡੇ ਕਿਸਾਨ ਹੈ ਉਹਨਾਂ ਦੀ ਹਿੱਤਾਂ ਦੀ ਰਾਖੀ ਕਰਨਾ ਉਹਦੀ ਜ਼ਿੰਮੇਵਾਰੀ ਬਣਦੀ ਹੈ ਤੇ ਇਸੇ ਕਰਕੇ ਉਹ ਝਿਜਕਦਾ ਵੀ ਰਿਹਾ। ਜੇਕਰ ਭਾਰਤ ਤੇ ਯੂਰਪੀਅਨ ਯੂਨੀਅਨ ਨੂੰ ਖੇਤੀ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀ ਤਰਜੀਹ ਦਿੰਦਾ ਹੈ ਜਾਂ ਟੈਰਿਫ ਦੇ ਵਿੱਚ ਛੋਟ ਹੀ ਦਿੰਦਾ ਹੈ, ਤਾਂ ਅਮਰੀਕਾ ਨੂੰ ਇਸ ਨੂੰ ਜਿਹੜਾ ਉਹ ਨਕਾਰਾਤਮਕ ਜਿਹੜਾ ਉਹ ਸੰਕੇਤ ਵਜੋਂ ਲਊਗਾ ਤੇ ਭਾਰਤ ਤੇ ਭਵਿੱਖ ਵਿੱਚ ਦਬਾਅ ਵੀ ਵਧੂਗਾ ਤੇ ਉਹ ਵੀ ਉਹੀ ਜਾਂ ਉਸ ਤੋਂ ਬਿਹਤਰ ਸਹੂਲਤਾਂ ਦੇਣ ਦੀ ਮੰਗ ਵੀ ਸਾਡੇ ਤੋਂ ਕਰ ਸਕਦਾ। ਅਮਰੀਕੀ ਜਿਹੜਾ ਪ੍ਰਸ਼ਾਸਨ ਹੈ ਇਸ ਸਥਿਤੀ ਨੂੰ ਲੈਵਲ ਪਲੇਇੰਗ ਫੀਲਡ ਜਿਹੜਾ ਹੈ ਉਹਦੀ ਘਾਟ ਵਜੋਂ ਪੇਸ਼ ਕਰ ਸਕਦਾ ਹੈ, ਜਿਸ ਨਾਲ ਦੋਵਾਂ ਦੇਸ਼ਾਂ ਦੇ ਵਿਚਾਲੇ ਪਹਿਲਾਂ ਤੋਂ ਜਿਹੜੀ ਗੱਲਬਾਤ ਰੁਕੀ ਹੋਈ ਹੈ ਉਹ ਹੋਰ ਮਤਲਬ ਗੁੰਝਲਦਾਰ ਹੋ ਸਕਦੀ ਹੈ। ਸੋ ਇਸ ਜਿਹੜਾ ਪ੍ਰਤੀਕਰਮ ਦਾ ਅਸਰ ਸਿਰਫ ਬਿਆਨਬਾਜ਼ੀ ਤੱਕ ਸੀਮਤ ਨਹੀਂ ਰਹਿਣਾ, ਇਹ ਸਾਨੂੰ ਯਾਦ ਰੱਖਣੀ ਚਾਹੀਦੀ ਹੈ। ਸਗੋਂ ਵਿਹਾਰਕ ਰੂਪ ਦੇ ਵਿੱਚ ਇਹ ਭਾਰਤੀ ਐਕਸਪੋਰਟ ਤੇ ਜਵਾਬੀ ਟੈਰਿਫ ਦੇ ਰੂਪ ਵਿੱਚ ਵੀ ਸਾਹਮਣੇ ਆ ਸਕਦਾ। ਅਮਰੀਕਾ ਕਿਉਂਕਿ ਅਕਸਰ ਜਿਹੜਾ ਉਹ ਸੈਕਸ਼ਨ ਤਿੰਨ ਸੌ ਇੱਕ ਵਰਗੀਆਂ ਕਾਰਵਾਈਆਂ ਕਰਕੇ ਉਹਨਾਂ ਦੇਸ਼ਾਂ ਦੇ ਵਿਰੁੱਧ ਕਦਮ ਚੱਕਦਾ ਹੈ ਜੋ ਉਹਦੇ ਉਤਪਾਦਾਂ ਨੂੰ ਆਪਦੇ ਬਾਜ਼ਾਰ ਵਿੱਚ ਥਾਂ ਨਹੀਂ ਦਿੰਦੇ ਜਾਂ ਪਹੁੰਚ ਨਹੀਂ ਦਿੰਦੇ। ਜੇਕਰ ਭਾਰਤ ਯੂਰਪੀਅਨ ਯੂਨੀਅਨ ਦੇ ਵਿੱਚ ਸਮਝੌਤਾ ਜਿਹੜਾ ਉਹ ਅਮਰੀਕੀ ਖੇਤੀਬਾੜੀ ਜਿਹੜਾ ਐਕਸਪੋਰਟ ਹੈ ਉਹਨੂੰ ਨੁਕਸਾਨ ਪਹੁੰਚਾਉਂਦਾ ਹੈ, ਤਾਂ ਅਮਰੀਕਾ ਜਿਹੜਾ ਉਹ ਭਾਰਤ ਦੇ ਜਿਹੜੇ I T sector ਹੈ, ਸਟੀਲ ਹੈ, ਐਲੂਮੀਨੀਅਮ ਹੈ, ਉਹਨਾਂ ਜਿਹੜੇ ਉਦਯੋਗਾਂ ਦੇ ਉੱਤੇ ਸਖਤ ਜਿਹੜੀਆਂ ਸ਼ਰਤਾਂ ਲਗਾ ਕੇ ਬਦਲਾ ਜਿਹੜਾ ਉਹ ਲੈਣ ਦੀ ਕੋਸ਼ਿਸ਼ ਕਰ ਸਕਦਾ। ਸੋ ਅਮਰੀਕੀ ਸਿਆਸਤ ਦੇ ਵਿੱਚ ਖੇਤੀਬਾੜੀ ਲਾਬੀ ਜਿਹੜੀ ਹੈ ਉੱਥੇ ਵੀ ਬਹੁਤ ਤਾਕਤਵਰ ਹੈ। ਇਸ ਦੇ ਲਈ ਕੋਈ ਵੀ ਜਿਹੜੀ ਹੈ ਅਮਰੀਕੀ ਸਰਕਾਰ ਇਹ ਬਰਦਾਸ਼ਤ ਨਹੀਂ ਕਰ ਸਕਦੀ ਕਿ ਯੂਰਪੀਅਨ ਜਿਹੜੇ ਉਤਪਾਦ ਹੈ ਉਹ ਭਾਰਤੀ ਬਾਜ਼ਾਰ ਦੇ ਵਿੱਚ ਅਮਰੀਕਾ ਵਾਲੇ ਜਿਹੜੇ ਉੱਥੋਂ ਦੇ ਸਾਡੇ ਪ੍ਰੋਡਕਟਸ ਜਿਹੜੇ ਇੱਥੇ ਆਉਂਦੇ ਸੀ ਵੀ ਉਹਨਾਂ ਦੇ ਲਈ ਥਾਂ ਕੋਈ ਯੂਰਪ ਲੈ ਜਾਏ। ਪਰ ਇਸ ਦੇ ਨਾਲ ਹੀ ਸਾਨੂੰ ਜਿਹੜਾ ਹੈ ਉਹ ਜਿਹੜਾ ਭੂ ਰਾਜਨੀਤਿਕ ਸੰਦਰਭ ਹੈ ਜਿਹੜਾ ਸਾਡਾ, ਉਹਨੂੰ ਵੀ ਸਮਝਣਾ ਪੈਣਾ, ਜਿੱਥੇ ਅਮਰੀਕਾ ਨੂੰ ਚੀਨ ਦੇ ਵੱਧਦੇ ਪ੍ਰਭਾਵ ਨੂੰ ਰੋਕਣ ਲਈ ਭਾਰਤ ਨੂੰ ਇੱਕ ਮਜ਼ਬੂਤ ਤੇ ਰਣਨੀਤਿਕ ਭਾਈਵਾਲ ਵਜੋਂ ਰੱਖਣਾ ਉਹਦੀ ਮਜਬੂਰੀ ਹੈ। ਭਾਰਤ ਇਸੇ ਸਥਿਤੀ ਦਾ ਲਾਭ ਲੈ ਰਿਹਾ ਹੈ ਤੇ ਇੱਕ ਜਿਹੜੀ ਹੈ ਉਹ ਬੈਲੈਂਸਡ ਜਿਹੜੀ ਅਪਰੋਚ ਹੈ ਉਹ ਅਪਣਾ ਸਕਦਾ ਹੈ, ਜਿੱਥੇ ਉਹ ਯੂਰਪੀਅਨ ਯੂਨੀਅਨ ਨਾਲ ਵੱਖਰੀ ਤੇ ਅਮਰੀਕਾ ਦੇ ਨਾਲ ਵੱਖਰੀ ਕਿਸਮ ਦਾ ਜਿਹੜਾ ਵਪਾਰਕ ਸਮਝੌਤਾ ਜਿਹੜਾ ਕਰੇ, ਕਿਉਂਕਿ ਉਹ ਦਬਾਅ ਨੈਚੁਰਲੀ ਸਾਡੇ ਤੇ ਪੈਣਾ ਹੀ ਪੈਣਾ ਔਰ ਉਹਦੇ ਵਿੱਚੋਂ ਸਾਨੂੰ ਕੋਈ ਇਹੋ ਜਿਹਾ ਹੱਲ ਕੱਢਣਾ ਪੈਣਾ ਵੀ ਸੱਪ ਵੀ ਮਰ ਜਾਏ ਤੇ ਸੋਟਾ ਵੀ ਵੱਜ ਜਾਏ। ਸੋ ਯੂਰਪੀਅਨ ਯੂਨੀਅਨ ਨਾਲ ਸਾਡਾ ਜਿਹੜਾ ਵਪਾਰ ਦਾ ਹੋਣਾ ਉਹ ਇੰਨਾ ਜ਼ਰੂਰ ਹੈ ਵੀ ਅਮਰੀਕਾ ਦਾ ਦਬਾਅ ਸਾਡੇ ਤੇ ਜ਼ਰੂਰ ਘਟਾ ਦਊਗਾ, ਕਿਉਂਕਿ ਫਿਰ ਸਰਪੰਚ ਸਾਹਿਬ ਨੂੰ ਵੀ ਇੰਨੀ ਕੁ ਸੋਝੀ ਤਾਂ ਆਊਗੀ ਨਾ ਜੀ ਵੀ ਇਹਨਾਂ ਕੋਲੇ ਬਦਲ ਹੈਗੇ ਆ, ਜੇ ਮੈਂ ਜ਼ਿਆਦਾ ਤੰਗ ਕਰੂੰਗਾ ਵੀ ਮੈਂ ਡਰਾ ਡਰੂ ਕੇ ਸਾਰ ਲਾਂ ਤਾਂ ਬੜੀ ਵਧੀਆ, ਕਹਿੰਦੇ ਮਾਰੇ ਨਾਲੋਂ ਭਜਾਇਆ ਵਧੀਆ ਹੁੰਦਾ। ਸੋ ਉਹ ਭਜਾਉਣ ਵਾਲੀ ਨੀਤੀ ਤੇ ਆ ਸਕਦਾ ਹੈ, ਮਾਰਨ ਨਾਲੋਂ ਡਰ ਪੈਦਾ ਕਰ ਸਕਦਾ, ਔਰ ਉਹ ਉਹਨੂੰ ਇਹ ਹੋਊਗਾ ਵੀ ਚਲੋ ਇਹਨਾਂ ਨਾਲ ਤਾਂ ਜਿਹੜਾ ਤੁਹਾਡਾ ਸਮਝੌਤਾ ਹੋ ਗਿਆ ਹੋ ਗਿਆ, ਵੀ ਮੈਨੂੰ ਵੀ ਥਾਂ ਦਿਓ। ਉਵੇਂ ਨਹੀਂ ਜਿਵੇਂ ਭਗਵੰਤ ਮਾਨ ਨੇ ਮੰਗੀ ਸੀ, ਕਹਿੰਦਾ ਵੀ ਜੇ ਹਰਿਆਣਾ ਤੁਹਾਡੇ ਕੋਲੋਂ ਆਪਦੀ ਵਿਧਾਨ ਸਭਾ ਵਾਸਤੇ ਥਾਂ ਮੰਗਦਾ ਤਾਂ ਸਾਨੂੰ ਵੀ ਦਿਓ। ਪਰ ਇਹ ਟਰੰਪ ਹੈ, ਟਰੰਪ ਤਾਂ ਜਿਹੜਾ ਉਹ ਥਾਂ ਤਾਂ ਲੈ ਲੂਗਾ, ਪਰ ਸਾਨੂੰ ਜਿਹੜੀ ਹੈ ਉਮੀਦ ਰੱਖਣੀ ਚਾਹੀਦੀ ਹੈ ਕਿ ਹੁਣ ਜਿਹੜਾ ਉਹ ਦਬਾਅ ਸਾਡੇ ਤੇ ਹੋਰ ਜ਼ਿਆਦਾ ਵਧੂਗਾ ਔਰ ਸਾਨੂੰ ਕੁਛ ਨਾ ਕੁਛ ਲੈ ਦੇ ਜਿਹੜਾ ਉਹ ਅਮਰੀਕਾ ਨਾਲ ਵੀ ਕਰਨਾ ਪੈਣਾ, ਕਿਉਂਕਿ ਉਹਨਾਂ ਦੀ ਗੱਲਬਾਤ ਹੈ ਉਹ ਪਹਿਲਾਂ ਚੱਲ ਰਹੀ ਸੀ ਕਿ ਖੇਤੀਬਾੜੀ ਨੂੰ ਬਾਹਰ ਰੱਖ ਕੇ ਭਾਰਤ ਨੇ ਇੱਕ ਚੰਗਾ ਕਦਮ ਉਠਾਇਆ, ਕਿ ਇਹਨੂੰ ਭਾਰਤ ਦੀ ਜਿੱਤ ਦੇ ਰੂਪ ਵਿੱਚ ਲਿਆ ਜਾ ਸਕਦਾ ਇਸ ਸਮਝੌਤੇ ਦੇ ਤਹਿਤ, ਜਾਂ ਫਿਰ ਅਸੀਂ ਇੱਕ ਕੋਈ ਨਵੀਂ ਮੁਸੀਬਤ ਜਿਹੜੀ ਹੈ ਉਹ ਮੁੱਲ ਲੈਣ ਜਾ ਰਹੇ ਹਾਂ।